ਕੀ Aam Aadmi Party ਦੀ ਮਾਨਤਾ ਰੱਦ ਹੋ ਜਾਏਗੀ? ਕਿਉਂਕਿ ਈਡੀ ਨੇ ਕੋਰਟ ਦੇ ਵਿੱਚ ਕਹਿ ਦਿੱਤਾ ਹੈ ਕਿ ਦਿੱਲੀ ਸ਼ਰਾਬ ਘੁਟਾਲੇ ਮਸਲੇ ਦੇ ਵਿੱਚ ਅਸੀਂ Aam Aadmi Party ਨੂੰ ਹੀ ਦੋਸ਼ੀ ਬਣਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਇਸੇ ਘੁਟਾਲੇ ਦੇ ਵਿੱਚ Aam Aadmi Party ਦੇ manish sisodia ਅਤੇ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ ਔਰ ਕੇਜਰੀਵਾਲ ਜ਼ਮਾਨਤ ਤੇ ਬਾਹਰ ਆਏ ਨੇ। ਔਰ ਜੇਕਰ ਹੁਣ Aam Aadmi Party ਨੂੰ ਤੇ ਸੰਗਠਨ ਨੂੰ ਇਸ ਦੇ ਵਿੱਚ ਦੋਸ਼ੀ ਬਣਾ ਲਿਆ ਜਾਂਦਾ ਤਾਂ ਫਿਰ ਕੀ Aam Aadmi Party ਦੀ ਮਾਨਤਾ ਰੱਦ ਹੋ ਜਾਵੇਗੀ? ਤੇ ਜੇ ਮਾਨਤਾ ਰੱਦ ਹੋ ਜਾਂਦੀ ਹੈ ਕਿ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੀਆਂ ਦਿੱਲੀ ਤੇ ਪੰਜਾਬ ਦੇ ਵਿੱਚ, ਉਹ ਵੀ ਢਹਿ ਢੇਰੀ ਹੋ ਜਾਣਗੀਆਂ, ਡਿੱਗ ਜਾਣਗੀਆਂ? ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਗੱਲਬਾਤ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲੇਗੀ ਤੇ ਉਹ ਬਾਹਰ ਆ ਜਾਏਗਾ, ਆਪਣਾ ਚੋਣ ਪ੍ਰਚਾਰ ਕਰੇਗਾ? ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਇਸ ਤੇ ਵੀ ਅਹਿਮ ਜਿਹੜੀ ਚਰਚਾ ਅਸੀਂ ਕਰਨੀ ਹੈ। ਉਧਰ ਕਾਂਗਰਸ ਦੇ ਵੱਲੋਂ ਕੱਲ ਆਪਣੀ ਕੰਪੇਨ ਕਮੇਟੀ ਦੀ ਲਿਸਟ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਕੁਝ ਨਾਵਾਂ ਤੇ ਹੈਰਾਨੀ ਹੋਈ ਹੈ ਅਤੇ ਕੁਝ ਨਾਵਾਂ ਤੇ ਬਹੁਤੀ ਹੀ ਹੈਰਾਨੀ ਹੋਈ ਹੈ। ਨਵਜੋਤ ਸਿੰਘ ਸਿੱਧੂ ਨੂੰ ਕਿੱਥੇ ਥਾਂ ਦਿੱਤੀ ਗਈ ਹੈ ਜਾਂ ਕਿਸ ਤਰੀਕੇ ਨਾਲ ਦਿੱਤੀ ਗਈ ਹੈ, ਉਹ ਤੇ ਵੀ ਸਵਾਲ ਨੇ, ਔਰ ਜਿਹੜੇ ਬੰਦਿਆਂ ਨੂੰ ਇਹਦੇ ਹੈੱਡ ਲਾਇਆ ਗਿਆ ਉਹਨਾਂ ਤੇ ਵੀ ਸਵਾਲ ਨੇ। ਇਸ ਤੇ ਕੀ ਕੁਝ ਗੱਲਬਾਤ ਆ, ਨਵਜੋਤ ਸਿੰਘ ਸਿੱਧੂ ਬਾਰੇ ਕੀ ਹੈ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਲੁਧਿਆਣਾ ਸੀਟ ਜਿਹੜੀ ਆ ਕਾਂਗਰਸ ਦੀ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਉੱਥੇ ਖਿਲਾਰਾ ਬਹੁਤ ਪੈ ਗਿਆ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ, ਸਿਮਰਜੀਤ ਸਿੰਘ ਬੈਂਸ ਨੂੰ ਲੈ ਕੇ। ਕਾਂਗਰਸ ਜਿਹੜੀ ਬਾਕੀ ਸਾਰੀ ਦੀ ਸਾਰੀ ਭਾਰਤ ਭੂਸ਼ਣ ਆਸ਼ੂ ਦੇ ਸਮੇਤ ਇੱਕ ਪਾਸੇ ਹੋ ਗਈ ਹੈ ਤੇ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਇੱਕ ਪਾਸੇ ਰਹਿ ਗਏ ਆ। ਕਿ ਇਹਦਾ ਖਮਿਆਜਾ ਰਾਜਾ ਵੜਿੰਗ ਨੂੰ ਭੁਗਤਣਾ ਪਏਗਾ, ਕਾਂਗਰਸ ਨੂੰ ਭੁਗਤਣਾ ਪਏਗਾ ਜਾਂ ਕੋਈ ਆਪਣਾ ਫੈਸਲਾ ਸੋਚ ਵਿਚਾਰ ਕਰਨਾ ਪਏਗਾ? ਇਸ ਤੇ ਅਹਿਮ ਜਿਹੜੀ ਚਰਚਾ ਅਸੀਂ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ ਸਰ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਕਹਿੰਦੇ ਕਿ ਕੋਰਟ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਈਡੀ ਨੇ ਕਿ ਅਸੀਂ Aam Aadmi Party ਨੂੰ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਦੋਸ਼ੀ ਬਣਾਉਣ ਜਾ ਰਹੇ ਹਾਂ। ਹਾਲਾਂਕਿ ਜਿਹੜੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਉਹ ਇਸੇ ਤਰੀਕੇ ਦੇ ਨਾਲ ਹੀ ਹੋਈ ਹੈ। ਅਰਵਿੰਦ ਕੇਜਰੀਵਾਲ ਮੁਖੀ ਨੇ Aam Aadmi Party ਦੇ, ਔਰ ਅਰਵਿੰਦ ਕੇਜਰੀਵਾਲ ਸਿੱਧੇ ਤੌਰ ਤੇ ਉਸ ਘੁਟਾਲੇ ਦੇ ਵਿੱਚ ਨਹੀਂ ਸੀ ਜੁੜੇ, ਕਿਉਂਕਿ ਉਸ ਘੁਟਾਲੇ ਦੇ ਵਿੱਚ ਨਾ ਤਾਂ ਅਰਵਿੰਦ ਕੇਜਰੀਵਾਲ ਦੇ ਕੋਲੇ ਕੋਈ ਮਹਿਕਮਾ ਸੀ, ਨਾ ਕੋਈ ਹੋਰ ਕੋਈ ਗੱਲਬਾਤ ਸੀ। ਇਸ ਕਰਕੇ ਜਿਹੜਾ ਪੈਸਾ ਜਿਹੜਾ ਇਸ ਘੁਟਾਲੇ ਦੇ ਵਿੱਚ ਕਹਿੰਦੇ ਆਇਆ ਤੇ ਉਹ ਪ੍ਰਫੁੱਲਤ ਕਰਨ ਵਾਸਤੇ ਪਾਰਟੀ ਨੂੰ ਵਰਤਿਆ ਗਿਆ, ਤੇ ਪਾਰਟੀ ਦੇ ਮੁਖੀ ਕੌਣ ਨੇ? ਅਰਵਿੰਦ ਕੇਜਰੀਵਾਲ, ਔਰ ਸਾਰੀ ਸਾਜ਼ਿਸ਼ ਉਹਨਾਂ ਦੀ ਦੱਸੀ ਗਈ ਹੈ। ਔਰ ਜੇ ਹੁਣ ਪਾਰਟੀ ਦੇ ਉੱਪਰ ਉਹ ਪੈਸਾ ਲੱਗਿਆ ਤੇ ਪਾਰਟੀ ਪਾਰਟੀ ਬਣਾ ਲਈ ਜਾਂਦੀ ਹੈ ਇਸ ਕੇਸ ਦੇ ਵਿੱਚ, ਤਾਂ ਫਿਰ ਕੀ Aam Aadmi Party ਦੀ ਮਾਨਤਾ ਵੀ ਰੱਦ ਹੋ ਸਕਦੀ ਹੈ ਜੇਕਰ ਦੋਸ਼ੀ ਪਾਈ ਜਾਂਦੀ ਹੈ? ਤੇ ਜੇ ਮਾਨਤਾ ਰੱਦ ਕਰ ਦਿੱਤੀ ਜਾਂਦੀ ਹੈ ਤਾਂ ਫਿਰ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੀਆਂ, ਉਹਨਾਂ ਦਾ ਕੀ ਬਣੂਗਾ? ਕਿ ਉਹ ਵੀ ਢਹਿ ਢੇਰੀ ਹੋ ਜਾਣਗੀਆਂ, ਡਿੱਗ ਜਾਣਗੀਆਂ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ Aam Aadmi Party ਦੇ ਸੁਪਰੀਮੋ ਜਾਂ ਮੰਤਰੀ ਜਾਂ ਇਹਨਾਂ ਦੇ ਹੋਰ ਅਹੁਦੇਦਾਰ ਦੇ ਸਿਤਾਰੇ ਜਿਹੜੇ ਗਰਦਸ਼ ਦੇ ਵਿੱਚ ਬੀਤੇ ਦਿਨਾਂ ਤੋਂ ਨਜ਼ਰ ਆ ਰਹੇ ਆ, ਔਰ ਸਿਤਾਰੇ ਗਰਦਸ਼ ਕਰਕੇ ਕਈ ਨਾਮੀ ਇਹਨਾਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਨੇ, ਉਸੇ ਤਰੀਕੇ ਨਾਲ ਹੁਣ Aam Aadmi Party ਦੇ ਵੀ ਸਿਤਾਰੇ ਜਿਹੜੇ ਆ ਗਰਦਸ਼ ਦੇ ਵਿੱਚ ਆਉਂਦੇ ਪ੍ਰਤੀਤ ਹੋ ਰਹੇ ਆ। ਕੱਲ੍ਹ ਦਿੱਲੀ ਹਾਈ ਕੋਰਟ ਦੇ ਵਿੱਚ ਮਨੀਸ਼ ਸਿਸੋਦੀਆ ਦੀ ਜ਼ਮਾਨਤ ਦੇ ਸੰਬੰਧੀ ਫੈਸਲਾ ਹੋਣਾ ਸੀ, ਉਹਦੀ ਸੁਣਵਾਈ ਸੀ, ਤਾਂ ਉੱਥੇ ਈਡੀ ਨੇ ਮਨੀਸ਼ ਸਿਸੋਦੀਆ ਦੀ ਜ਼ਮਾਨਤ ਦਾ ਵਿਰੋਧ ਕੀਤਾ ਤੇ ਨਾਲ ਹੀ ਦਿੱਲੀ ਹਾਈ ਕੋਰਟ ਨੂੰ ਇਹ ਗੱਲ ਕਹੀ ਕਿ ਆਉਂਦਿਆਂ ਦਿਨਾਂ ਦੇ ਵਿੱਚ ਅਸੀਂ ਇਸ ਸ਼ਰਾਬ ਘੁਟਾਲੇ ਦੇ ਵਿੱਚ Aam Aadmi Party ਨੂੰ ਵੀ ਸਹਿ ਦੋਸ਼ੀ ਬਣਾ ਰਹੇ ਹਾਂ। ਹੁਣ ਸਹਿ ਦੋਸ਼ੀ ਬਣਾਉਣ ਦੀ ਜਿਹੜੀ ਗੱਲ ਕਹੀ ਗਈ ਹੈ ਈਡੀ ਵੱਲੋਂ, ਇਹ ਦਿੱਲੀ ਹਾਈ ਕੋਰਟ ਦੇ ਹੁਕਮਾਂ ਦੇ ਤਹਿਤ ਹੀ ਗੱਲ ਕਹੀ ਗਈ ਹੈ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਸੁਣਵਾਈ ਦੌਰਾਨ ਦਿੱਲੀ ਹਾਈ ਕੋਰਟ ਨੇ ਕਿਹਾ ਸੀ ਕਿ ਹਾਂ ਜੀ, ਜਿਹੜਾ PPL act ਹੈਗਾ ਉਹਦੇ ਤਹਿਤ ਕਿਸੇ ਵੀ ਕੰਪਨੀ, ਕਿਸੇ ਵੀ ਪਾਰਟੀ ਦੇ ਨੂੰ ਜਾਂਚ ਦੇ ਘੇਰੇ ਵਿੱਚ ਸ਼ਾਮਲ ਕੀਤਾ ਜਾ ਸਕਦਾ, ਕਿਉਂਕਿ ਪਾਰਟੀ ਹੋਵੇ ਚਾਹੇ ਉਹ ਕੰਪਨੀ ਹੋਵੇ, ਉਹ ਵਿਅਕਤੀਆਂ ਤੇ ਆਧਾਰਿਤ ਹੁੰਦੀ ਹੈ ਔਰ ਜੇਕਰ ਵਿਅਕਤੀ ਤੇ ਕਾਰਵਾਈ ਹੁੰਦੀ ਹੈ ਜਾਂ ਵਿਅਕਤੀ ਉਹਦੇ ਵਿੱਚ ਸ਼ਮੂਲੀਅਤ ਹਨ ਕਿਸੇ ਵੀ ਪਾਰਟੀ 'ਚ ਜਾਂ ਕਿਸੇ ਵੀ ਕੰਪਨੀ 'ਚ, ਤਾਂ ਉਹਨਾਂ ਨੂੰ ਉਸ ਦਾਇਰੇ ਵਿੱਚ ਲਿਆਂਦਾ ਜਾ ਸਕਦਾ ਹੈ। ਹੁਣ ਇਸੇ ਗੱਲ ਨੂੰ ਲੈ ਕੇ ਦਿੱਲੀ ਹਾਈ ਕੋਰਟ ਦੇ ਵਿੱਚ ਕੱਲ੍ਹ ਈਡੀ ਨੇ ਜਿੱਥੇ ਮਨੀਸ਼ ਸਿਸੋਦੀਆ ਦੀ ਜ਼ਮਾਨਤ ਦਾ ਵਿਰੋਧ ਕੀਤਾ, ਉੱਥੇ ਨਾਲ ਹੀ ਉਹਨਾਂ ਨੇ ਇਹ ਇਨਫੋਰਮੇਸ਼ਨ ਜਿਹੜੀ ਆ ਕੋਰਟ ਨੂੰ, ਮਾਨਯੋਗ ਹਾਈ ਕੋਰਟ ਨੂੰ ਇਹ ਦੇ ਦਿੱਤੀ ਆ ਕਿ ਆਉਂਦਿਆਂ ਦਿਨਾਂ ਦੇ ਵਿੱਚ ਅਸੀਂ Aam Aadmi Party ਨੂੰ ਇਸ ਸ਼ਰਾਬ ਘੁਟਾਲੇ ਦੇ ਵਿੱਚ ਸਹਿ ਦੋਸ਼ੀ ਬਣਾਵਾਂਗੇ। ਮਨੀਸ਼ ਸਿਸੋਦੀਆ ਦੀ ਜ਼ਮਾਨਤ ਦੇ ਸੰਬੰਧੀ ਫੈਸਲਾ ਜਿਹੜਾ ਅਦਾਲਤ ਨੇ, ਮਾਨਯੋਗ ਹਾਈ ਕੋਰਟ ਨੇ ਆਪਣੇ ਕੋਲ ਰਾਖਵਾਂ ਰੱਖ ਲਿਆ। ਦੇਖੋ ਉਹ ਕਿੰਨੇ ਦਿਨਾਂ ਚ ਆਉਂਦਾ ਹੈਗਾ। ਹੁਣ ਜਿਹੜਾ ਪ੍ਰਸ਼ਨ ਤੁਸੀਂ ਉਠਾਇਆ ਉਹ ਬੜਾ ਮਹੱਤਵਪੂਰਨ ਆ। ਇਹ ਇਤਿਹਾਸ ਦੇ ਵਿੱਚ, ਭਾਰਤੀ ਲੋਕਤੰਤਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਜਦੋਂ ਕਿਸੇ ਪਾਰਟੀ ਨੂੰ ਹੀ ਜਾਂ ਕਿਸੇ ਸੰਗਠਨ ਨੂੰ ਹੀ ਕਿ ਤੁਸੀਂ ਕਿਸੇ ਕੇਸ ਦੇ ਵਿੱਚ ਦੋਸ਼ੀ ਜਿਹੜਾ ਉਹ ਬਣਾ ਰਹੇ ਜੀ। ਤੇ ਜੇਕਰ ਦੋਸ਼ੀ Aam Aadmi Party ਨੂੰ ਈਡੀ ਬਣਾ ਲੈਂਦੀ ਹੈ, ਜਿਸ ਤਰੀਕੇ ਦਾ ਉਹਨਾਂ ਨੇ ਜਾਣਕਾਰੀ ਦਿੱਤੀ ਆ, ਤਾਂ ਸੁਭਾਵਕ ਆ ਫਿਰ Aam Aadmi Party ਦੇ ਜਿਹੜੇ ਅਹੁਦੇਦਾਰ ਹੋਣਗੇ ਬੀਤੇ ਸਮੇਂ ਦੇ ਵਿੱਚ ਜਦੋਂ ਇਹ ਸ਼ਰਾਬ ਘੁਟਾਲਾ ਹੋਇਆ, ਜਿਹਦੇ ਸੰਬੰਧੀ ਈਡੀ ਕਹਿੰਦੀ ਆ ਕਿ Aam Aadmi Party ਨੇ ਜਿਹੜਾ ਸ਼ਰਾਬ ਡਿਸਟ੍ਰੀਬਿਊਟਰਾਂ ਕੋਲ ਪੈਸੇ ਜਿਹੜੇ ਲਏ ਕਰੋੜਾਂ ਦੇ ਹਿਸਾਬ ਨਾਲ, ਉਹ ਫੰਡ ਜਿਹੜਾ ਗੋਆ ਜਾਂ ਗੁਜਰਾਤ ਦੀਆਂ ਇਲੈਕਸ਼ਨਾਂ ਦੇ ਵਿੱਚ ਖਰਚਿਆ ਗਿਆ, ਉਹ ਜਿਹੜਾ ਫੰਡ ਸੀ ਉਹ Aam Aadmi Party ਦੀ ਸਰਕਾਰ ਨੇ ਨਹੀਂ ਖਰਚਿਆ, ਬਲਕਿ Aam Aadmi Party ਨੇ ਆਪਣੀ ਚੋਣ ਪ੍ਰਚਾਰ ਜਾਂ ਚੋਣ ਮੁਹਿੰਮ ਨੂੰ ਚਲਾਉਣ ਵਾਸਤੇ ਖਰਚਿਆ। ਤਾਂ ਸੁਭਾਵਕ ਹੈ ਕਿ ਈਡੀ ਨੇ ਜਿਹੜਾ ਇਹ ਤਰਕ ਦਿੱਤਾ, ਇਹ ਤਰਕ ਸੁਭਾਵਕ ਆ ਕਿ ਹੁਣ Aam Aadmi Party ਦੇ ਉਸ ਸਮੇਂ ਦੇ ਪ੍ਰਧਾਨ ਜਿਹੜੇ ਅਰਵਿੰਦ ਕੇਜਰੀਵਾਲ ਨੇ ਜਾਂ ਖਜ਼ਾਨਚੀ ਨੇ ਜਾਂ ਜਨਰਲ ਸਕੱਤਰ ਨੇ ਜਾਂ ਹੋਰ ਜਿੰਨੇ ਵੀ ਅਹੁਦੇਦਾਰ ਨੇ, ਉਹ ਸਾਰੇ ਇਸ ਜਾਂਚ ਦੇ ਘੇਰੇ ਵਿੱਚ ਆ ਜਾਣਗੇ। ਕਿਉਂਕਿ ਜੇਕਰ ਪੈਸਾ ਪਾਰਟੀ ਕੋਲ ਗਿਆ, ਪਾਰਟੀ ਦੇ ਪ੍ਰਧਾਨ ਨੇ ਫੰਡ ਜਿਹੜਾ ਅੱਗੇ ਵੰਡਿਆ, ਉਹਨੇ ਮੰਤਰੀ ਜਾਂ ਇੰਚਾਰਜ ਨੂੰ ਦਿੱਤਾ, ਅੱਗੇ ਹਲਕਾ ਇੰਚਾਰਜ ਨੂੰ ਦਿੱਤਾ। ਭਾਵ ਇਸ ਘੇਰੇ ਦੇ ਵਿੱਚ ਹੁਣ Aam Aadmi Party ਦੇ ਉੱਪਰ ਤੋਂ ਲੈ ਕੇ ਥੱਲੜੇ ਤਬਕੇ ਤੱਕ ਜਿੰਨੇ ਵੀ ਲੀਡਰ ਜਾਂ ਜਿੰਨੇ ਵੀ ਕਾਰਕੁਨ ਹੋਣਗੇ, ਉਹ ਹੁਣ ਈਡੀ ਦੀ ਰਡਾਰ ਤੇ ਹੋਣਗੇ ਜਾਂ ਉਹਨਾਂ ਨੂੰ ਸਹਿਦੋਸ਼ੀ ਬਣਾਇਆ ਜਾ ਸਕਦਾ। ਇਹ ਤਾਂ ਇੱਕ ਗੱਲ ਹੋ ਗਈ। ਹੁਣ ਜੇਕਰ ਪਾਰਟੀ ਨੂੰ ਹੀ ਸਹਿਦੋਸ਼ੀ ਈਡੀ ਬਣਾ ਲੈਂਦੀ ਆ ਤਾਂ ਸੁਭਾਵਕ ਆ ਕਿ ਚੋਣ ਕਮਿਸ਼ਨ ਇਹਦੇ ਉੱਤੇ ਕਾਰਵਾਈ ਜ਼ਰੂਰ ਕਰੇਗਾ, ਕਿਉਂਕਿ ਕਿਸੇ ਵੀ ਪਾਰਟੀ ਦੇ ਉੱਤੇ ਜੇਕਰ ਅਜਿਹੇ ਗੰਭੀਰ ਦੋਸ਼ ਲੱਗਦੇ ਆ ਔਰ ਬਕਾਇਦਾ ਤੌਰ ਤੇ ਈਡੀ ਉਸ ਦੀ ਜਾਂਚ ਕਰਦੀ ਆ, ਤਾਂ ਫਿਰ ਚੋਣ ਕਮਿਸ਼ਨ ਵੀ ਹਰਕਤ ਵਿੱਚ ਆਏਗਾ, ਕਿਉਂਕਿ Aam Aadmi Party ਇੱਕ ਰਾਸ਼ਟਰੀ ਪਾਰਟੀ ਆ, ਚੋਣ ਨਿਸ਼ਾਨ ਉਸ ਨੂੰ ਝਾੜੂ ਦਾ ਮਿਲਿਆ ਜਿਹੜਾ ਚੋਣ ਕਮਿਸ਼ਨ ਵੱਲੋਂ ਨਿਰਧਾਰਤ ਆ। ਤੇ ਜੇ ਇਸ ਸਾਰੇ ਕੇਸ ਦੇ ਵਿੱਚ Aam Aadmi Party ਅਦਾਲਤ ਵਿੱਚ ਦੋਸ਼ੀ ਸਿੱਧ ਹੋ ਜਾਂਦੀ ਹੈ, ਹਾਲਾਂਕਿ ਇਹ ਪ੍ਰਕਿਰਿਆ ਏਡੀ ਸੌਖੀ ਹੈ ਨਹੀਂ, ਪ੍ਰਕਿਰਿਆ ਲੰਮੀ ਚੱਲੂਗੀ, ਪਰ ਜੇਕਰ ਭਵਿੱਖ ਦੇ ਵਿੱਚ 2 ਜਾਂ 4 ਸਾਲਾਂ ਨੂੰ ਜੇਕਰ Aam Aadmi Party ਇਸ ਸਾਰੇ ਸ਼ਰਾਬ ਘੋਟਾਲੇ 'ਚ ਦੋਸ਼ੀ ਸਿੱਧ ਹੋ ਜਾਂਦੀ ਹੈ, ਤਾਂ ਸਿੱਧੂ ਸਾਹਿਬ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਕਿ Aam Aadmi Party ਦੀ ਜਿਹੜੀ ਮਾਨਤਾ ਹੈ ਉਹ ਰੱਦ ਹੋ ਸਕਦੀ ਹੈ, ਕਿਉਂਕਿ ਕਾਨੂੰਨੀ ਪ੍ਰਕਿਰਿਆ ਜੇਕਰ ਕਿਸੇ ਵਿਅਕਤੀ ਨੂੰ 2 ਸਾਲ ਜਾਂ 3 ਸਾਲ ਤੋਂ ਵੱਧ ਸਜ਼ਾ ਹੋ ਜਾਂਦੀ ਹੈ ਤਾਂ ਉਹ ਚੋਣਾਂ ਨਹੀਂ ਲੜ ਸਕਦਾ, ਆਮ ਤੌਰ ਤੇ ਜਿਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਨੇ। ਤੇ ਜੇਕਰ ਇੱਕ Aam Aadmi Party, ਕੋਈ ਵੀ ਪਾਰਟੀ ਕਿਸੇ ਮਸਲੇ ਦੇ ਵਿੱਚ ਦੋਸ਼ੀ ਸਾਬਤ ਹੋ ਜਾਂਦੀ ਹੈ ਤਾਂ ਫਿਰ ਕਾਨੂੰਨ ਦੀ ਪ੍ਰਕਿਰਿਆ ਅਨੁਸਾਰ ਹੋਊਗਾ ਕਿ ਹਾਂ ਵੀ ਤੁਸੀਂ ਇਹ ਪਾਰਟੀ ਇੰਨੇ ਸਮੇਂ ਵਾਸਤੇ ਕਿਸੇ ਵੀ ਰਾਜ ਵਿੱਚ ਚੋਣ ਨਹੀਂ ਲੜ ਸਕਦੀ। ਜਦੋਂ ਅਦਾਲਤ ਦਾ ਇਹ ਫੈਸਲਾ ਆਏਗਾ ਤਾਂ ਸੁਭਾਵਿਕ ਹੈ ਕਿ ਚੋਣ ਕਮਿਸ਼ਨ ਇਹਦੇ ਉੱਤੇ ਕਾਰਵਾਈ ਕਰੇਗਾ, ਚੋਣ ਕਮਿਸ਼ਨ ਪਾਰਟੀ ਦੀ ਮਾਨਤਾ ਨੂੰ ਰੱਦ ਕਰ ਸਕਦਾ, ਤੇ ਜੇ ਪਾਰਟੀ ਨੂੰ ਮਾਨਤਾ ਨੂੰ ਰੱਦ ਕਰ ਸਕਦਾ ਤਾਂ ਪਾਰਟੀ ਫਿਰ ਖੇਰੂ ਖੇਰੂ ਹੋ ਸਕਦੀ ਹੈ। ਹੁਣ ਇਹ ਜਿਹੜੀ ਗੱਲ ਅਗਲਾ ਪ੍ਰਸ਼ਨ ਤੁਸੀਂ ਕੀਤਾ ਕਿ ਇਸ ਦਾ ਪ੍ਰਭਾਵ ਜਿਹੜੇ ਵੱਖ-ਵੱਖ ਰਾਜਾਂ ਦੇ ਵਿੱਚ ਜਿੱਥੇ-ਜਿੱਥੇ Aam Aadmi Party ਦੀਆਂ ਸਰਕਾਰਾਂ ਨੇ ਉੱਥੇ ਕੀ ਪਊਗਾ, ਫਾਰ ਐਗਜ਼ਾਮਪਲ ਪੰਜਾਬ ਤੇ ਜਾਂ ਦਿੱਲੀ ਦੇ ਉੱਤੇ। ਮੈਂ ਸੁਖਵਿੰਦਰ ਜੀ ਉਹ ਗੱਲ ਕਿ ਇਹ ਪ੍ਰਕਿਰਿਆ ਅਜੇ ਐਡੀ ਛੋਟੀ ਨਹੀਂ ਕਿ ਸਵੇਰੇ ਈਡੀ ਜਾਂਚ ਦੇ ਵਿੱਚ ਲਾਇਆ ਤੇ ਏਡੀ ਜਲਦੀ ਫੈਸਲਾ ਹੋ ਜੇ, ਅਜੇ ਇਹੋ ਜਿਹੀ ਸਥਿਤੀ ਜਿਹੜੀ ਲੱਗਦੀ ਨਹੀਂ ਆ। ਪਰ ਹਾਂ, ਈਡੀ ਵੱਲੋਂ ਜੇਕਰ ਇਹ ਗੱਲ ਕਹੀ ਗਈ ਆ ਤਾਂ Aam Aadmi Party ਦੇ ਜਿੰਨੇ ਵੀ ਅਹੁਦੇਦਾਰ ਨੇ ਜਾਂ Aam Aadmi Party ਨੂੰ ਚਲਾਉਣ ਵਾਲੇ ਜਿੰਨੇ ਵੀ ਲੋਕ ਨੇ, ਉਹਨਾਂ ਦੇ ਜਿਹੜੇ ਸਿਤਾਰੇ ਨੇ ਸੁਖਵਿੰਦਰ ਜੀ ਆਉਂਦੇ ਦਿਨਾਂ 'ਚ ਗਰਦਿਸ਼ ਰਹਿਣਗੇ, ਉਹਨਾਂ ਵਾਸਤੇ ਮੁਸ਼ਕਲਾਂ ਭਰਪੂਰ ਹੋ ਸਕਦੇ ਆ। ਹਾਂ, ਜੇਕਰ ਦਿੱਲੀ ਹਾਈ ਕੋਰਟ ਇਸ ਤਰੀਕੇ ਨਾਲ ਕੇਸ ਤੇ ਫੈਸਲਾ ਤੁਰੰਤ ਦਿੰਦੀ ਹੈ, ਜਿਸ ਤਰੀਕੇ ਨਾਲ ਈਡੀ ਹੁਣ ਚੱਲ ਰਹੀ ਹੈ ਕਿ ਹਾਂ ਭਈ ਤੁਰੰਤ ਫੈਸਲਾ ਹੋਵੇ, ਤਾਂ ਫਿਰ ਤਾਂ ਸੁਖਵਿੰਦਰ ਜੀ ਜੇਕਰ ਹਾਈ ਕੋਰਟ ਦਾ ਕੋਈ ਫੈਸਲਾ Aam Aadmi Party ਦੇ ਖਿਲਾਫ ਆਉਂਦਾ ਤਾਂ ਸੁਭਾਵਿਕ ਆ ਫਿਰ ਸਰਕਾਰਾਂ ਵੀ ਗੰਭੀਰ ਖਤਰੇ 'ਚ ਪੈ ਸਕਦੀਆਂ ਨੇ। ਪਰ ਇਹ ਪ੍ਰਕਿਰਿਆ ਮੈਂ ਪਹਿਲਾਂ ਹੀ ਕਹਿੰਦਾ ਕਿ ਏਡੀ ਸੌਖੀ ਹੁੰਦੀ ਨਹੀਂ, ਇਹ ਪ੍ਰਕਿਰਿਆ ਲੰਮੀ ਚੱਲੂਗੀ। ਬਾਕੀ ਹਾਂ, Aam Aadmi Party ਵਾਸਤੇ ਜਾਂ ਉਹਦੇ ਅਹੁਦੇਦਾਰਾਂ ਵਾਸਤੇ ਇਹ ਸਥਿਤੀਆਂ ਜ਼ਰੂਰ ਚਿੰਤਾ ਭਰਪੂਰ ਆਖੀਆਂ ਜਾ ਸਕਦੀਆਂ। ਜੀ
ਬਿਲਕੁਲ ਬਿਲਕੁਲ। ਉਧਰ ਪਹਿਲਾਂ ਕੇਜਰੀਵਾਲ ਨੂੰ ਚੋਣ ਪ੍ਰਚਾਰ ਦੇ ਲਈ ਜ਼ਮਾਨਤ ਮਿਲੀ ਤੇ ਹੁਣ ਸਾਧੂ ਸਿੰਘ ਧਰਮਸੋਤ ਨੂੰ ਚੋਣ ਪ੍ਰਚਾਰ ਦੇ ਲਈ ਜ਼ਮਾਨਤ ਮਿਲ ਗਈ ਹੈ। ਉਧਰ ਹੁਣ ਇਹ ਵੀ ਗੱਲ ਉੱਠਣ ਲੱਗੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਜਿਹੜੀ ਆ ਉਹ ਮਿਲ ਸਕਦੀ ਜ਼ਮਾਨਤ, ਕਿਉਂਕਿ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਦੋਸ਼ੀ ਬਣਾਇਆ ਗਿਆ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ, ਉਹਨਾਂ ਨੂੰ ਵੀ ਪ੍ਰਚਾਰ ਦੇ ਲਈ ਜ਼ਮਾਨਤ ਮਿਲ ਗਈ। ਉਧਰ ਆਮਦਨ ਤੋਂ ਵੱਧ ਜਾਇਦਾਦ ਦੇ ਮਸਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਦੋਸ਼ੀ ਬਣਾਇਆ ਗਿਆ ਸਾਧੂ ਸਿੰਘ ਧਰਮਸੋਤ ਨੂੰ, ਉਹਨੂੰ ਵੀ ਪ੍ਰਚਾਰ ਦੇ ਲਈ ਜ਼ਮਾਨਤ ਮਿਲ ਗਈ ਹੈ। ਤੇ ਫਿਰ ਅੰਮ੍ਰਿਤਪਾਲ ਸਿੰਘ ਜਿਹੜਾ ਖੁਦ ਚੋਣ ਭਾਈ ਅੰਮ੍ਰਿਤਪਾਲ ਸਿੰਘ ਲੜ ਰਹੇ ਹੈਗੇ ਆ, ਔਰ ਉਹਨਾਂ ਨੂੰ ਕਿਉਂ ਨਹੀਂ ਜ਼ਮਾਨਤ ਜਿਹੜੀ ਆ ਉਹ ਮਿਲ ਸਕਦੀ? ਇਹ ਕਾਨੂੰਨ ਦੋਵਾਂ ਦੇ ਲਈ ਵੱਖੋ ਵੱਖਰਾ ਕਿਉਂ ਹੈ? ਇਹ ਹੁਣ ਸਵਾਲ ਉੱਠਣ ਲੱਗੇ ਆ ਕਿ ਜੇ ਦੂਜਿਆਂ ਦੇ ਲਈ ਪ੍ਰਚਾਰ ਕਰਨ ਦੇ ਲਈ ਇਹਨਾਂ ਦੋਵਾਂ ਨੂੰ ਜ਼ਮਾਨਤ ਮਿਲ ਸਕਦੀ ਹੈ, ਤਾਂ ਫਿਰ ਆਪਣੇ ਲਈ ਪ੍ਰਚਾਰ ਕਰਨ ਦੇ ਲਈ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਸਕਦੀ ਜ਼ਮਾਨਤ? ਇਹ ਕਾਨੂੰਨ ਦੋਵਾਂ ਦੇ ਲਈ ਵੱਖਰਾ ਵੱਖਰਾ ਜਿਹੜਾ ਉਹ ਕਿਉਂ ਹੈਗਾ? ਇਹ ਸਵਾਲ ਉੱਠ ਰਹੇ ਆ।
ਸਿੱਧੂ ਸਾਹਿਬ, ਇਹ ਸਵਾਲ ਦਾ ਜਵਾਬ ਮੈਂ ਬਾਅਦ ਚ ਦਿੰਦਾ, ਪਹਿਲਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰਨੀ ਹੈ। ਅਰਵਿੰਦ ਕੇਜਰੀਵਾਲ ਜਿੱਦਣ ਜੇਲ੍ਹ ਦੇ ਵਿੱਚ ਸਨ ਤਾਂ ਪਾਰਟੀ ਜਿਹੜੀ Aam Aadmi Party high court 'ਚ, ਸੁਪਰੀਮ ਕੋਰਟ 'ਚ ਪੱਬਾਂ ਭਾਰ ਹੋ ਕੇ ਇਹ ਗੱਲ ਕਹਿ ਰਹੀ ਸੀ ਕਿ ਕਿਸੇ ਤਰੀਕੇ ਨਾਲ ਉਹਨਾਂ ਨੂੰ ਜ਼ਮਾਨਤ ਦੇ ਦਿਓ ਤਾਂ ਜੋ ਪਾਰਟੀ ਦਾ ਉਹ ਚੋਣ ਪ੍ਰਚਾਰ ਕਰ ਸਕਣ, ਪਾਰਟੀ ਦਾ ਚੋਣ ਪ੍ਰਚਾਰ ਕਰਕੇ ਪਾਰਟੀ ਨੂੰ ਤਾਂ ਕਰ ਸਕਣ, ਇਹ ਕਰ ਸਕਣ, ਉਹ ਕਰ ਸਕਣ। ਤੇ ਤੁਸੀਂ ਵੇਖ ਲਓ ਸੁਖਵਿੰਦਰ ਜੀ, 4 ਜਾਂ 5 ਦਿਨ ਹੋ ਚਲੇ ਉਸ ਬੰਦੇ ਨੂੰ ਜ਼ਮਾਨਤ ਤੇ ਬਾਹਰ ਆਇਆ, ਅਜੇ ਤੱਕ ਉਹ ਬੰਦਾ ਘਰੋਂ ਬਾਹਰ ਨਹੀਂ ਨਿਕਲਿਆ। ਇਹੋ ਹੀ ਹਾਲ ਸੰਜੇ ਸਿੰਘ ਦਾ ਹੈਗਾ। ਸੰਜੇ ਸਿੰਘ ਵੀ ਕਹਿੰਦੇ ਸੀ ਪਾਰਟੀ ਦਾ ਪ੍ਰਚਾਰ ਕਰਨਾ, ਉਹ ਵੀ ਕਿਤੇ ਗੁੰਮਸੁੰਮ ਹੀ ਆ। ਭਾਵ ਜ਼ਮਾਨਤ ਤਾਂ ਇਹਨਾਂ ਨੇ ਚੋਣ ਮੁਹਿੰਮ ਦੇ ਨਾਂ ਤੇ ਲੈ ਲਈ, ਪਰ ਚੋਣ ਪ੍ਰਚਾਰ ਇਹਨਾਂ ਵੱਲੋਂ ਕੀਤਾ ਨਹੀਂ ਜਾ ਰਿਹਾ। ਜਾਂ ਤਾਂ ਸ਼ਾਇਦ ਫਿਰ ਈਡੀ ਦਾ ਡਰ ਆ ਤੇ ਜਾਂ ਫਿਰ ਮਾਨਸਿਕ ਤੌਰ ਤੇ ਇੰਨੇ ਹੀ ਅੰਦਰੋਂ ਟੁੱਟ ਚੁੱਕੇ ਆ ਕਿ ਲੋਕਾਂ ਦੇ ਵਿੱਚ ਜਾਣ ਤੋਂ ਘਬਰਾ ਰਹੇ ਨੇ। ਮੈਂ ਇਹ ਗੱਲ ਮੈਂ ਤਾਂ ਕੋਟ ਕੀਤੀ ਆ ਕਿ ਕੁਝ ਵੀ Aam Aadmi Party ਦੀ ਚੋਣ ਪ੍ਰਚਾਰ ਆਪਣੇ ਅਰਵਿੰਦ ਕੇਜਰੀਵਾਲ ਵੱਲੋਂ ਕੋਈ ਵੀ ਉਹੋ ਜਿਹੀ ਹਰਕਤ ਹੋਈ ਨਹੀਂ ਪੰਜਾਬ ਦੇ ਵਿੱਚ, ਨਾ ਹੀ ਦਿੱਲੀ 'ਚ। ਇੱਕ ਦਿਨ ਪ੍ਰੈਸ ਕਾਨਫਰੰਸ ਜਿਹੜੀ ਜ਼ਰੂਰ ਕੀਤੀ, ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਨਹੀਂ। ਇਹ ਆਪਣੇ ਆਪ ਦੇ ਵਿੱਚ ਇੱਕ ਗੰਭੀਰ ਸਵਾਲ ਹੈ ਕਿ ਇਹ ਕਿਉਂ ਨਹੀਂ ਹੋ ਰਿਹਾ। ਖੈਰ, ਇਹ ਗੱਲ ਇੱਕ ਅਲੱਗ ਹੋ ਗਈ। ਹੁਣ ਤੁਸੀਂ ਮੈਨੂੰ ਪ੍ਰਸ਼ਨ ਪੁੱਛਿਆ ਸਾਧੂ ਸਿੰਘ ਧਰਮਸੋਤ ਤੇ ਭਾਈ ਅੰਮ੍ਰਿਤਪਾਲ ਦੇ ਕੰਟੈਕਟ ਦੇ ਵਿੱਚ। ਜਿਸ ਦਿਨ ਸੁਪਰੀਮ ਕੋਰਟ ਦੇ ਵਿੱਚ Aam Aadmi Party ਇਹ ਜਿਹੜੀ ਲੀਗਲ ਸੈੱਲ ਸੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਮੰਗ ਰਹੀ ਸੀ, ਤਾਂ ਉਸ ਵਕਤ ਈਡੀ ਦੇ ਜਿਹੜੇ ਲੀਗਲ ਧਿਰ ਦੇ ਸਨ ਬੰਦੇ, ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਜੇਕਰ ਅੱਜ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਜਾਵੇਗੀ ਤਾਂ ਕੱਲ੍ਹ ਨੂੰ ਅੰਮ੍ਰਿਤਪਾਲ ਸਿੰਘ ਵੀ ਇਸ ਮੁੱਦੇ ਤੇ ਜਿਹੜਾ ਉਹ ਜ਼ਮਾਨਤ ਮੰਗ ਸਕਦਾ ਹੈ। ਇਹ ਸੁਪਰੀਮ ਕੋਰਟ 'ਚ ਗੱਲ ਹੋਈ ਸੀ ਉਸ ਦਿਨ। ਤਾਂ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ ਹਾਂ ਭਈ ਉਹ ਬੰਦਾ ਆਪਣੇ ਵਾਸਤੇ ਜਿਹੜੀਆਂ ਚੋਣ ਪ੍ਰਚਾਰ ਨਹੀਂ ਕਰ ਸਕਦਾ ਜਿਹੜਾ ਕਿਸੇ ਵੀ ਕੇਸ ਦੇ ਵਿੱਚ ਜੇਲ੍ਹ ਵਿੱਚ ਬੰਦ ਹੈਗਾ। ਇਹ ਉਸ ਦਿਨ ਹਾਈ ਕੋਰਟ ਨੇ, ਇਹ ਮਾਫ ਕਰਦਾ, ਸੁਪਰੀਮ ਕੋਰਟ ਨੇ ਇਹ ਗੱਲ ਕਹੀ। ਤਾਂ ਸ਼ਾਇਦ ਇਸੇ ਹੀ ਆਧਾਰ ਤੇ ਉੱਤੇ ਕਿ ਜਿਹੜੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ, ਇਸ ਤਰਕ ਨੂੰ, ਈਡੀ ਦੇ ਇਸ ਤਰਕ ਨੂੰ ਸੁਪਰੀਮ ਕੋਰਟ ਨੇ ਨਹੀਂ ਮੰਨਿਆ। ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜਾ ਬੰਦਾ ਆਪ ਦੋਸ਼ੀ ਉਹ ਆਪਣਾ ਚੋਣ ਪ੍ਰਚਾਰ ਨਹੀਂ ਕਰ ਸਕਦਾ, ਇਹ ਉਦੋਂ ਦੀ ਹੁੰਦੀ। ਹੁਣ ਸਿੱਧੂ ਸਾਹਿਬ, ਗੱਲ ਆ ਗਈ ਧਰਮਸੋਤ ਦੀ ਤੇ ਦੂਜੇ ਪਾਸੇ ਅੰਮ੍ਰਿਤਪਾਲ ਦੀ। ਹੁਣ ਸਾਧੂ ਸਿੰਘ ਧਰਮਸੋਤ ਦਾ ਜਿਸ ਤਰੀਕੇ ਦਾ ਬੀਤੇ ਸਮੇਂ ਦੇ ਵਿੱਚ ਕਾਰਜਸ਼ੈਲੀ ਰਹੀ ਹੈ ਜਾਂ ਵਿਜੀਲੈਂਸ ਨੇ ਜਿਸ ਤਰੀਕੇ ਨਾਲ ਆਮਦਨ ਤੋਂ ਵੱਧ ਸਰੋਤਾਂ ਦੇ ਆਧਾਰ ਤੇ ਉਸ ਨੂੰ ਗ੍ਰਿਫਤਾਰ ਕੀਤਾ ਕਿ ਜਦੋਂ ਉਹ ਮੰਤਰੀ ਸੀ ਉਹਦੀ ਆਮਦਨ 2.36 ਕਰੋੜ ਸੀ, ਜਦੋਂ ਉਹਦੇ ਖਰਚੇ ਜਿਹੜੇ 8.76 ਕਰੋੜ ਸੀ, ਇਸ ਆਧਾਰ ਤੇ ਉਹਨੂੰ ਗ੍ਰਿਫਤਾਰ ਕੀਤਾ ਸੀ। ਤੇ ਵਿਜੀਲੈਂਸ ਸੁਖਵਿੰਦਰ ਜੀ ਹੁਣ ਤਾਂ ਮਾਨਯੋਗ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ, ਚਲੋ ਤੁਸੀਂ ਚੋਣ ਪ੍ਰਚਾਰ ਕਰੋ। ਹੁਣ ਇਸ ਹਾਲਤ ਵਿੱਚ ਉਹ ਚੋਣ ਪ੍ਰਚਾਰ ਕਰੂਗਾ ਕੀ? ਜਦੋਂ ਉਹ ਚੋਣ ਪ੍ਰਚਾਰ ਕਰੂਗਾ ਕੀ ਲੋਕ ਉਹਨੂੰ ਸਵਾਲਾਂ ਦੇ ਘੇਰੇ ਵਿੱਚ ਨਹੀਂ ਰੱਖਣਗੇ?
ਕਾਂਗਰਸ ਪਾਰਟੀ ਦੇ ਉੱਤੇ ਕਾਰਜਸ਼ੈਲੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਨਹੀਂ ਉੱਠਣਗੇ? ਇਹੋ ਜਿਹੇ ਜਿਹੜੇ ਚੋਣ ਪ੍ਰਚਾਰਕ ਜਾਂ ਹੁੰਦੇ ਨੇ, ਜਿਹੜੇ ਵਿਅਕਤੀ ਜਿਨ੍ਹਾਂ ਤੇ ਦੋਸ਼ ਲੱਗੇ ਨੇ, ਜਿਹੜੇ ਬੰਦੇ ਜੇਲ੍ਹਾਂ 'ਚ ਬੰਦ ਨੇ, ਚਾਹੇ ਉਹ ਕੇਜਰੀਵਾਲ ਹੋਵੇ ਚਾਹੇ ਕੋਈ ਵੀ ਹੋਵੇ, ਕੀ ਉਹ ਪਾਰਟੀ ਵਾਸਤੇ ਸਹੀ ਢੰਗ ਨਾਲ ਪ੍ਰਚਾਰ ਕਰ ਪਾਉਣਗੇ? ਇਹ ਆਪਣੇ ਆਪ ਦੇ ਵਿੱਚ ਪ੍ਰਸ਼ਨ ਹੈਗਾ। ਤੇ ਜੇਕਰ ਅੰਮ੍ਰਿਤਪਾਲ ਦੀ ਸਥਿਤੀ ਦੇ ਸੰਦਰਭ 'ਚ ਸੁਖਵਿੰਦਰ ਜੀ ਅਸੀਂ ਗੱਲ ਕਰੀਏ, ਅੰਮ੍ਰਿਤਪਾਲ ਨੂੰ ਇੱਕ ਧਿਰ ਤਾਂ ਜ਼ਰੂਰ ਪਸੰਦ ਕਰਦੀ ਹੈ, ਪਰ ਬਾਕੀ ਧਿਰਾਂ ਜਿਹੜੀਆਂ ਸੁਖਵਿੰਦਰ ਜੀ ਸ਼ਾਇਦ ਉਹੋ ਜਿਹਾ ਸਮਰਥਨ ਉਹਨੂੰ ਨਹੀਂ ਦੇ ਸਕਦੀਆਂ ਜਿਹੋ ਜਿਹਾ ਸਮਰਥਨ ਇੱਕ ਧਿਰ ਉਸ ਨੂੰ ਚਾਹ ਰਹੀ ਹੈ। ਜੇਕਰ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਣਾ ਉਮੀਦਵਾਰ ਬਿਠਾ ਦਿੰਦਾ ਤਾਂ ਸੁਖਵਿੰਦਰ ਜੀ ਉਸ ਹਲਕੇ ਦੇ ਵਿੱਚ ਕਾਂਗਰਸ ਵੀ ਚੋਣ ਲੜ ਰਹੀ ਆ, ਅਕਾਲੀ ਦਲ ਵੀ ਲੜ ਰਿਹਾ, ਦੂਜੇ ਬੰਨੇ Aam Aadmi Party ਦੇ ਬੁਲਾਰੇ ਵੀ ਉਮੀਦਵਾਰ ਵੀ ਚੋਣ ਲੜ ਰਹੇ ਆ, ਤੇ ਸਾਰੇ ਹੀ ਜਿਹੜੀ ਵਿਚਾਰਧਾਰਾ ਉਹ।
ਨਹੀਂ, ਪਰ ਕਾਨੂੰਨਨ ਤੌਰ ਤੇ ਤਾਂ ਅਣਖੀ ਸਾਹਿਬ ਗੱਲ ਬਣਦੀ ਹੈ ਨਾ ਕਿ ਕਾਨੂੰਨਨ ਤੌਰ ਤੇ ਮੈਂ ਗੱਲ ਕਰਦਾ, ਇਹਨਾਂ ਧਿਰਾਂ ਦਾ ਕੀ ਅਸਰ ਆ ਜਾਂ ਨਹੀਂ ਅਸਰ, ਉਹ ਗੱਲਾਂ ਹੋਰ ਨੇ। ਮੈਂ ਕਾਨੂੰਨੀ ਪ੍ਰਕਿਰਿਆ ਦੀ ਗੱਲ ਕਰਦਾ ਕਿ ਵੱਖੋ ਵੱਖਰਾ ਨਿਯਮ ਕਿਉਂ ਹੈ ਜੇ ਇਹਨਾਂ ਦੋਵਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਇਹ ਦੋਸ਼ੀ ਬਣਾਇਆ ਇਹਨਾਂ ਦੋਵਾਂ ਨੂੰ, ਤੇ ਇਹਨਾਂ ਦੋਵਾਂ ਨੂੰ ਦੋਸ਼ੀ ਬਣਾਉਣ ਦੇ ਬਾਵਜੂਦ ਦੂਜਿਆਂ ਦੀ ਚੋਣ ਪ੍ਰਚਾਰ ਕਰਨ ਦੀ ਇਜਾਜ਼ਤ ਮਿਲ ਸਕਦੀ ਹੈ, ਤਾਂ ਫਿਰ ਆਪਣੇ ਲਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ? ਮੈਂ ਤਾਂ ਇਹ ਗੱਲ ਆ, ਬਾਹਰਲੀਆਂ ਧਿਰਾਂ ਦੀ ਕੀ ਗੱਲ ਆ ਜਾਂ ਨਹੀਂ ਗੱਲ, ਉਹ ਵੱਖਰੀਆਂ ਗੱਲਾਂ ਨੇ।
ਮੈਂ ਸਿੱਧੂ ਸਾਹਿਬ ਉਹੀ ਗੱਲ ਕੀਤੀ ਨਾ, ਮੈਂ ਸਟਾਰਟ ਤੇ ਗੱਲ ਕੀਤੀ ਕਿ ਸੁਪਰੀਮ ਕੋਰਟ ਨੇ ਉਸ ਦਿਨ ਈਡੀ ਦੀ ਇਸ ਤਰਕ ਨੂੰ ਰੱਦ ਕਰ ਦਿੱਤਾ ਸੀ। ਈਡੀ ਨੇ, ਸੁਪਰੀਮ ਕੋਰਟ ਨੇ ਸਪਸ਼ਟ ਇਹ ਗੱਲ ਕਹੀ ਕਿ ਜਿਹੜਾ ਵਿਅਕਤੀ ਕਿਸੇ ਵੀ ਕੇਸ ਦੇ ਵਿੱਚ ਜੇਲ੍ਹ ਅੰਦਰ ਹੈਗਾ ਉਹ ਆਪਣੇ ਵਾਸਤੇ ਚੋਣ ਪ੍ਰਚਾਰ ਨਹੀਂ ਕਰ ਸਕਦਾ। ਸੁਪਰੀਮ ਕੋਰਟ ਦੀ ਉਦੋਂ ਦੀ ਰੂਲਿੰਗ ਆ। ਸ਼ਾਇਦ ਇਹੋ ਹੀ ਕਾਰਨ ਆ ਕਿ 1999 ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਚੋਣ ਲੜਦਾ ਤਾਂ ਜੇਲ੍ਹ ਦੇ ਵਿੱਚ ਸੀ, ਉਸ ਨੂੰ ਇਜਾਜ਼ਤ ਨਹੀਂ ਸੀ ਦਿੱਤੀ ਗਈ। ਬੀਤੇ ਸਮੇਂ ਦੇ ਵਿੱਚ ਬੜੇ ਲੋਕ ਇਦਾਂ ਦੇ ਨੇ ਜਿਨ੍ਹਾਂ ਨੇ ਚੋਣਾਂ ਲੜੀਆਂ ਜੇਲ੍ਹ ਦੇ ਅੰਦਰ ਰਹਿ ਕੇ।
ਨਹੀਂ, ਪਰ ਤੁਸੀਂ ਦੇਖਿਆ, ਆਪਾਂ ਦੇਖਿਆ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਦੋਸ਼ੀ ਬਣਾਇਆ ਗਿਆ ਡਰੱਗ ਕੇਸ ਦੇ ਵਿੱਚ, ਤਾਂ ਬਿਕਰਮ ਸਿੰਘ ਮਜੀਠੀਆ ਨੂੰ ਇਜਾਜ਼ਤ ਕੋਰਟ ਨੇ ਬਕਾਇਦਾ ਦਿੱਤੀ ਚੋਣ ਪ੍ਰਚਾਰ ਕਰਨ ਦੇ ਲਈ। ਹਾਲਾਂਕਿ ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਸਮਰਪਣ ਕਰਨਾ ਪਿਆ, ਆਤਮ ਸਮਰਪਣ ਦਿੱਤਾ ਉਹਨਾਂ ਨੇ, ਪਰ ਬਾਅਦ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਇਜਾਜ਼ਤ ਮਿਲੀ ਚੋਣ ਪ੍ਰਚਾਰ ਕਰਨ ਦੀ।
ਸੁਖਵਿੰਦਰ ਜੀ, ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਕੇਸ ਸੀ ਉਹ ਕੇਸ ਕੁਝ ਅਲੱਗ ਆ, ਜਦੋਂ NSA ਲੱਗਦੀ ਆ ਉਹ ਕੇਸ ਕੁਝ ਅਲੱਗ ਆ। ਜਿਨ੍ਹਾਂ ਜਿਨ੍ਹਾਂ ਬੰਦਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਬਿਕਰਮ ਸਿੰਘ ਮਜੀਠੀਆ ਦਾ ਕੇਸ ਨੂੰ ਜਦੋਂ ਚੋਣ ਪ੍ਰਚਾਰ ਕਰਨ ਦੀ ਇਜਾਜ਼ਤ ਮਿਲੀ, ਉਸ ਕੇਸ ਦੀ ਰੂਪ ਰੇਖਾ ਜਿਹੜੀ ਉਹ ਅਲੱਗ ਸੀ, ਨਾ ਕਿ ਅੰਮ੍ਰਿਤਪਾਲ ਵਰਗੀ। ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗਾ, ਉਸ ਵਕਤ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਵੀ ਅਜਿਹੇ ਗੰਭੀਰ ਦੋਸ਼ ਲੱਗੇ, ਉਹਨਾਂ ਦੋਸ਼ਾਂ ਦੇ ਤਹਿਤ ਹੀ ਉਹ ਜੇਲ੍ਹ 'ਚ ਬੰਦ ਸੀ। ਉਹਨਾਂ ਦੋਸ਼ਾਂ ਦੇ ਹਵਾਲੇ ਦੇ ਨਾਲ ਹੀ ਜਿਹੜੀ ਆ ਸੁਪਰੀਮ ਕੋਰਟ ਨੇ ਇਨਕਾਰ ਜਿਹੜਾ ਕੀਤਾ ਤੇ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ। ਦੋਵਾਂ ਕੇਸਾਂ ਦੀ, ਬਿਕਰਮ ਮਜੀਠੀਆ ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਕੇਸਾਂ ਦੀ ਜਿਹੜੀ ਵਿਸਥਾਰ ਆ ਜਾਂ ਰੂਪਰੇਖਾ ਅਲੱਗ-ਅਲੱਗ ਹੈਗੀ ਆ। ਇੱਕ ਪਾਸੇ NSA ਲੱਗਾ ਸੀ, ਦੂਜੇ ਪਾਸੇ ਡਰੱਗ ਕੇਸ ਤੇ ਜਿਸ ਤਰ੍ਹਾਂ NDPS act ਦਾ ਸੀ ਉਹ ਅਲੱਗ ਤਰ੍ਹਾਂ ਦਾ ਸੀ, ਦੇਸ਼ ਵਿਰੋਧੀ ਤੇ ਦੂਜੇ ਪਾਸੇ ਸਮਾਜ ਵਿਰੋਧੀ, ਇਹ ਫਰਕ ਹੈ ਸੁਖਵਿੰਦਰ ਜੀ। ਜਦੋਂ ਸਿਮਰਨਜੀਤ ਸਿੰਘ ਮਾਨ 1999 ਚ ਜੇਲ੍ਹ 'ਚ ਲੜਦੇ ਤਾਂ ਉਦੋਂ ਵੀ ਦੇਸ਼ ਵਿਰੋਧੀ ਬਗਾਵਤ ਦੇ ਤਹਿਤ ਹੀ ਉਹਨਾਂ ਨੂੰ ਜੇਲ੍ਹ 'ਚ ਬੰਦ ਰੱਖਿਆ ਸੀ, ਬਾਅਦ ਦੇ ਵਿੱਚ ਉਹ ਰਿਹਾ ਹੋਏ ਆ। ਇਹ ਕਾਨੂੰਨ ਸੁਪਰੀਮ ਕੋਰਟ ਦੀ ਜਿਹੜੀ ਰੂਲਿੰਗ ਹੈਗੀ ਆ, ਇਸੇ ਆਧਾਰ ਤੇ ਉਹਨਾਂ ਨੇ ਇਹ ਤਰਕ ਜਿਹੜਾ ਦਿੱਤਾ ਤੇ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਜਿਹੜੀ ਦੇ ਦਿੱਤੀ।
ਚਲੋ
ਹੁਣ ਜਿਹੜੀ ਸਥਿਤੀ ਹੈ, ਮੈਂ ਇੱਕ ਮਿੰਟ ਗੱਲ ਖਤਮ ਕਰਦੀ, ਜਿਹੜੀ ਸਥਿਤੀ ਆ ਉਸ ਦਾ ਮਾਂ-ਬਾਪ ਵੀ ਹੁਣ ਪਤਾ ਲੱਗਾ ਕਿ ਚੋਣ ਪ੍ਰਚਾਰ ਤੋਂ ਸਾਈਡ ਹੋ ਰਹੇ ਨੇ, ਕਿਉਂਕਿ ਕਹਿੰਦੇ ਨੇ ਕਿ ਜੇਕਰ ਉਸਦੇ ਮਾਂ-ਬਾਪ ਚੋਣ ਪ੍ਰਚਾਰ ਕਰਦੇ ਨੇ ਤਾਂ ਇਹਦੇ ਉੱਤੇ ਵੀ ਚੋਣ ਕਮਿਸ਼ਨ ਕਾਰਵਾਈ ਜਿਹੜੀ ਕਰ ਸਕਦਾ ਆ। ਕੱਲ੍ਹ ਦੀਆਂ ਖਬਰਾਂ ਇਦਾਂ ਦੀਆਂ ਸੀ ਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਵੀ ਸ਼ਾਇਦ ਭਵਿੱਖ ਵਿੱਚ ਜਿਹੜਾ ਪ੍ਰਚਾਰ ਉਹ ਨਾ ਕਰ, ਜਿਹੋ ਜਿਹੀਆਂ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਸਾਹਮਣੇ ਆਈਆਂ। ਸੋ ਸਥਿਤੀਆਂ ਸੁਖਵਿੰਦਰ ਜੀ ਇਹ ਕਾਨੂੰਨੀ ਪ੍ਰਕਿਰਿਆ ਦੀਆਂ ਨੇ, ਉਹਨਾਂ ਉੱਤੇ ਜ਼ਿਆਦਾ ਟੀਕਾ ਟਿੱਪਣੀ ਆਪਾਂ ਨਾ ਹੀ ਕਰੀਏ ਤਾਂ ਵਧੀਆ ਜੀ।
ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਹੁਣ ਕੀ ਬਣਦਾ, ਕਿ ਅਦਾਲਤ ਕੋਲੇ ਪਹੁੰਚ ਕਰਦੇ ਆ ਅੰਮ੍ਰਿਤਪਾਲ ਦੇ ਵਕੀਲ ਜਾਂ ਨਹੀਂ, ਇਹਦੀ ਗੱਲ ਜਿਹੜੀ ਆ ਦੇਖਣੀ ਪਊਗੀ। ਉਧਰ ਚਲੋ ਆਪਾਂ ਜੇ ਗੱਲ ਕਰ ਲਈਏ ਚੋਣ ਪ੍ਰਚਾਰ ਕੰਪੇਨ ਕਮੇਟੀ ਦੀ, ਜਿਹੜੀ ਕੱਲ ਕਾਂਗਰਸ ਨੇ ਆਪਣੀ ਕੰਪੇਨ ਕਮੇਟੀ ਜਿਹੜੀ ਹੈ ਉਹ ਜਿਹੜੀ ਐਲਾਨ ਕੀਤਾ ਉਹਦੇ ਵਿੱਚ ਬਹੁਤ ਸਾਰੇ ਨਾਮ ਜਿਹੜੇ ਸ਼ਾਮਲ ਕੀਤੇ ਗਏ, ਜਿਹਦੇ ਵਿੱਚ ਸੁਖਵਿੰਦਰ ਡੈਣੀ ਨੂੰ ਔਰ ਹਰਦਿਆਲ ਕੰਬੋਜ ਨੂੰ ਕੋ ਚੇਅਰਮੈਨ ਜਿਹੜਾ ਲਾਇਆ ਗਿਆ, ਉਹਦੇ ਚੇਅਰਮੈਨ ਜਿਹੜਾ ਕੰਪੇਨ ਕਮੇਟੀ ਦੇ ਲਾਇਆ ਗਿਆ ਰਾਣਾ ਕੇਪੀ ਨੂੰ, ਪਵਨ ਆਦੀਆਂ ਨੂੰ ਜਗ੍ਹਾ ਉਹਦੇ ਵਿੱਚ ਦਿੱਤੀ ਗਈ ਹੈ। ਹੋਰ ਬਹੁਤ ਸਾਰੇ ਜਿਹੜੇ ਨਾਮ ਇਹਦੇ ਵਿੱਚ ਅਣਖੀ ਸਾਹਿਬ ਹੈਗੇ ਆ, ਜਿਵੇਂ ਗੱਲ ਕਰਾਂ ਪਵਨ ਆਦੀਆਂ ਨੂੰ ਸੀਨੀਅਰ ਉਪ ਚੇਅਰਮੈਨ ਜਿਹੜਾ ਬਣਾਇਆ ਗਿਆ ਤੇ ਸੰਸਦ ਮੈਂਬਰ ਜਿਹੜੇ ਹੈਗੇ ਜਸਵੀਰ ਗਿੱਲ ਡਿੰਪਾ ਨੂੰ ਇਸ ਕਮੇਟੀ ਦਾ ਕਨਵੀਨਰ ਬਣਾਇਆ ਗਿਆ। ਇਹਦੇ ਵਿੱਚ ਜਿਹੜੇ ਮੈਂਬਰ ਨੇ ਤ੍ਰਿਪਤ ਰਜਿੰਦਰ ਬਾਜਵਾ ਹੈ, ਓਪੀ ਸੋਨੀ, ਕੁਲਜੀਤ ਨਾਗਰਾ, ਸੰਗਤ ਗਿਲਜੀਆਂ, ਰਾਣਾ ਗੁਰਜੀਤ, ਸੁਖਵਿੰਦਰ ਸਿੰਘ ਸਰਕਾਰੀਆ, ਮੁਹੰਮਦ ਸਦੀਕ, ਰਜੀਆ ਸੁਲਤਾਨਾ, ਰਾਜਕੁਮਾਰ ਵੇਰਕਾ, ਗੁਰਕੀਰਤ ਕੋਟਲੀ, ਅਰੁਣਾ ਚੌਧਰੀ, ਸੁਖਵਿੰਦਰ ਸਿੰਘ ਕੋਟਲੀ, ਕੈਪਟਨ ਸੰਦੀਪ ਸੰਧੂ ਦੇ ਨਾਂ ਸ਼ਾਮਲ ਹੈ। ਹਾਲਾਂਕਿ ਇਹਦੇ ਵਿੱਚ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਵੈਸੇ ਤੌਰ ਤੇ ਨਹੀਂ ਆਇਆ, ਪ੍ਰਤਾਪ ਸਿੰਘ ਬਾਜਵਾ ਦਾ ਵੀ ਨਾਮ ਵੈਸੇ ਤੌਰ ਤੇ ਨਹੀਂ ਆਇਆ, ਪਰ ਜਿਹੜੇ ਬਾਕੀ ਪ੍ਰਧਾਨ, ਜਿਵੇਂ ਉਹਨਾਂ ਨੇ ਕਿਹਾ ਕਿ ਐਕਸ ਪ੍ਰਧਾਨ, ਐਕਸ ਪੀਪੀਸੀ ਪ੍ਰੈਜ਼ੀਡੈਂਟ ਜਿਹੜੇ ਆ, ਉਹਨਾਂ ਨੂੰ ਸਾਰਿਆਂ ਨੂੰ ਸਪੈਸ਼ਲੀ ਇਨਵਾਈਟੀ ਦੇ ਤੌਰ ਤੇ, ਯਾਨੀ ਕਿ ਉਹਨਾਂ ਨੂੰ ਤਾਂ ਕਿਹਾ ਹੀ ਗਿਆ ਇਸ ਲਿਸਟ ਦੇ ਵਿੱਚ, ਯਾਨੀ ਕਿ ਪ੍ਰੋਪਰ ਤੌਰ ਤੇ ਨਵਜੋਤ ਸਿੰਘ ਸਿੱਧੂ ਦਾ ਨਾਮ ਇਹਦੇ ਵਿੱਚ ਨਹੀਂ ਸ਼ਾਮਿਲ ਕੀਤਾ ਗਿਆ, ਕਿਉਂਕਿ ਨਵਜੋਤ ਸਿੰਘ ਸਿੱਧੂ ਤੋਂ ਉੱਪਰ ਨਾ ਤਾਂ ਰਾਣਾ ਕੇਪੀ ਹੈ, ਨਾ ਸੁਖਵਿੰਦਰ ਡੈਣੀ ਹੈ, ਨਾ ਪਵਨ ਆਦੀਆਂ, ਨਾ ਹਰਦਿਆਲ ਕੰਬੋਜ ਹੈ। ਤਾਂ ਇਹਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਇਸ ਤਰੀਕੇ ਨਾਲ ਪਾਸੇ ਰੱਖਣਾ, ਪ੍ਰਤਾਪ ਸਿੰਘ ਬਾਜਵਾ ਨੂੰ ਵੀ ਵੈਸੇ ਤਾਂ ਪਾਸੇ ਰੱਖਿਆ ਗਿਆ, ਇਹ ਕੀ ਕੀ ਸਿੱਧ ਕਰਦਾ ਹੈ? ਇਹ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਆਪਣੇ ਬਾਰੇ ਕੁਝ ਸੋਚਣਾ ਪਊਗਾ ਕਿ ਕਾਂਗਰਸ ਦੇ ਵਿੱਚ ਉਹਨਾਂ ਦੀ ਸਥਿਤੀ ਜੋ ਹੈ, 2019 ਦੀਆਂ ਚੋਣਾਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਕਿਤੇ ਵੀ ਪ੍ਰਚਾਰ ਦੇ ਲਈ ਸੱਦਿਆ ਨਹੀਂ ਗਿਆ। ਨਵਜੋਤ ਸਿੰਘ ਸਿੱਧੂ ਨੂੰ ਜੇ ਕਾਂਗਰਸ ਆਪਣੇ ਲਈ ਵਰਤ ਨਹੀਂ ਰਹੀ, ਜੇ ਰਾਹੁਲ ਗਾਂਧੀ ਨੂੰ ਇਸ ਵਕਤ ਸਾਰੇ ਲੀਡਰਾਂ ਦੀ ਲੋੜ ਸੀ, ਬੱਚੇ ਬੱਚੇ ਦੀ ਦੇਸ਼ ਦੇ ਵਿੱਚ ਲੋੜ ਹੈ, ਤੇ ਨਵਜੋਤ ਸਿੰਘ ਸਿੱਧੂ ਨੂੰ ਉਦੋਂ ਨਹੀਂ ਵਰਤਿਆ ਗਿਆ ਰਾਹੁਲ ਗਾਂਧੀ ਦੇ ਵੱਲੋਂ, ਤਾਂ ਫਿਰ ਅੱਗੇ ਜਾ ਕੇ ਨਵਜੋਤ ਸਿੰਘ ਸਿੱਧੂ ਦਾ ਭਵਿੱਖ ਕੀ ਹੈ ਕਾਂਗਰਸ ਦੇ ਵਿੱਚ, ਉਹਨਾਂ ਨੂੰ ਸੋਚਣ ਦੀ ਲੋੜ ਹੈਗੀ ਹੈ।
ਸੁਖਵਿੰਦਰ ਜੀ, ਜਿਹੜੀ ਲਿਸਟ ਤੁਸੀਂ ਪੜ੍ਹ ਕੇ ਸੁਣਾ ਰਹੇ ਸੀ, ਜਿਹੜਾ ਚੇਅਰਮੈਨ ਰਾਣਾ ਕੇਪੀ ਵੱਲੋਂ ਲੱਗਦੇ ਰਾਣਾ ਕੰਵਰ ਪ੍ਰਤਾਪ ਸਿੰਘ, ਚਲੋ ਮੈਂ ਨਾਮ ਪੜ੍ਹਿਆ ਤੇ ਪਹਿਲੀ ਵਾਰੀ ਮੈਨੂੰ ਸਮਝ ਹੀ ਨਹੀਂ ਆਈ ਕਿ ਇਹ ਬੰਦਾ ਹੈ ਕੌਣ। ਜਦੋਂ ਫਿਰ ਅਗਲੇ ਦਿਨ ਪਤਾ ਲੱਗਾ ਕਿ ਰਾਣਾ ਕੇਪੀ ਆ, ਫਿਰ ਮੈਨੂੰ ਪਤਾ ਲੱਗਾ ਕਿ ਇਹ ਸਾਬਕਾ ਜਿਹੜੇ ਸਪੀਕਰ ਦੇ ਵਿਧਾਨ ਸਭਾ ਦੇ ਇਹ ਉਹ ਨੇ। ਜੇਕਰ ਮੇਰੇ ਵਰਗਾ ਬੰਦਾ, ਖਬਰਾਂ 'ਚ ਰਹਿਣ ਵਾਲਾ ਬੰਦੇ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਰਾਣਾ ਕੰਵਰ ਪ੍ਰਤਾਪ ਸਿੰਘ ਕਿਹੜਾ ਬੰਦਾ ਤੇ ਉਹਨੂੰ ਚੇਅਰਮੈਨ ਲਾਤਾ, ਤਾਂ ਸੁਖਵਿੰਦਰ ਜੀ ਪੰਜਾਬ 'ਚ ਕਈ ਲੋਕ ਨੇ ਜਿਨ੍ਹਾਂ ਨੂੰ ਸ਼ਾਇਦ ਕੇਪੀ ਦਾ ਵੀ ਨਾ ਪਤਾ ਹੋਵੇ। ਇਹ ਕਾਂਗਰਸ ਪਾਰਟੀ ਦੀ ਉਸ ਅਸੀਂ ਕਹਿ ਸਕਦੇ ਕਿ ਇਹ ਮਨੋਸਥਿਤੀ ਜਾਂ ਕਾਂਗਰਸ ਪਾਰਟੀ ਦੀ ਉਸ ਦਿਸ਼ਾ ਨੂੰ ਪੇਸ਼ ਕਰਦਾ ਕਿ ਹਾਂ ਵੀ ਜਿਨ੍ਹਾਂ ਨੂੰ ਉਹਨੇ ਚੁੱਕਣਾ ਉਹਨੂੰ ਚੁੱਕਣਾ, ਜਿਨ੍ਹਾਂ ਨੂੰ ਖੁੱਡੇ ਲਾਈਨ ਲਾਉਣਾ ਖੁੱਡੇ ਲਾਈਨ ਲਾਉਣਾ।
ਹੁਣ ਨਵਜੋਤ ਸਿੱਧੂ ਦੇ ਸੰਬੰਧ 'ਚ ਗੱਲ ਕੀਤੀ, ਨਵਜੋਤ ਸਿੰਘ ਸਿੱਧੂ ਹੁਣਾਂ ਨੇ ਅੱਜ ਤੋਂ 4 ਜਾਂ 5 ਦਿਨ ਪਹਿਲਾਂ ਜਾਂ ਉਹਨਾਂ ਦੇ ਜਿਹੜੇ ਧੜੇ ਦੇ ਬੰਦਿਆਂ ਨੇ, ਉਹਨਾਂ ਨੇ ਇੰਨੀ ਗੱਲ ਸਾਫ਼ ਕਹਿ ਦਿੱਤੀ ਸੀ ਕਿ ਜਿੰਨਾ ਚਿਰ ਤੱਕ ਹਾਈਕਮਾਨ ਸਾਨੂੰ ਇਹ ਗੱਲ ਨਹੀਂ ਕਹਿੰਦੀ ਕਿ ਤੁਸੀਂ ਪ੍ਰਚਾਰ ਕਰਨਾ, ਅਸੀਂ ਓਨਾ ਚਿਰ ਪ੍ਰਚਾਰ ਨਵਜੋਤ ਸਿੱਧੂ ਕਿਸੇ ਵੀ ਸਟੇਜ ਤੇ ਨਹੀਂ ਕਰਨਗੇ। ਤਾਂ ਨਵਜੋਤ ਸਿੱਧੂ ਹੁਣਾਂ ਨੇ ਬਕਾਇਦਾ ਤੌਰ ਤੇ ਇਹ ਵੀ ਗੱਲ ਕਹੀ ਕਿ ਹਾਂ ਭਈ, ਜਿੰਨਾ ਚਿਰ ਤੱਕ ਮੇਰੇ ਨਾਲ ਦੇ ਵਿਅਕਤੀ ਨੂੰ ਸਨਮਾਨਪੂਰਵਕ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਵਾਪਸ ਨਹੀਂ ਲਿਆ ਜਾਂਦਾ, ਓਨਾ ਚਿਰ ਮੇਥੋਂ ਕੋਈ ਆਸ ਨਾ ਰੱਖਿਓ, ਮੈਂ ਹਾਈਕਮਾਨ ਦੇ ਨਿਰਦੇਸ਼ਾਂ ਦੇ ਤੇ ਜਿਹੜੀ ਆ ਉਹ ਕੰਪੇਨ ਕਰਾਂਗਾ, ਉਸ ਤਰ੍ਹਾਂ ਮੈਂ ਕਿਸੇ ਦਾ ਪ੍ਰਚਾਰ ਨਹੀਂ ਕਰਨਾ। ਤੇ ਕੱਲ ਫਿਰ ਜਿਸ ਤਰੀਕੇ ਨਾਲ ਇਹ ਲਿਸਟ ਆਉਂਦੀ ਆ ਤਾਂ ਨਵਜੋਤ ਸਿੱਧੂ ਦਾ ਕਿਤੇ ਵੀ ਨਾਂ ਜਿਹੜਾ ਨਹੀਂ ਹੈਗਾ। ਹਾਂ, ਐਕਸ ਪ੍ਰਧਾਨਾਂ ਦਾ ਨਾਂ ਜ਼ਰੂਰ ਹੈਗਾ, ਉਹਦੇ ਵਿੱਚ ਤਾਂ ਫਿਰ ਲਾਲ ਸਿੰਘ ਵੀ ਆ, ਸ਼ਮਸ਼ੇਰ ਸਿੰਘ ਦੂਲੋ ਵੀ ਆ, ਬੀਬੀ ਭੱਠਲ ਵੀ ਆ, ਕੈਪਟਨ ਅਮਰਿੰਦਰ ਸਿੰਘ ਜਿਹੜੇ ਬਾਹਰ ਚ ਆ ਚੁੱਕੇ ਉਹ ਵੀ ਆ, ਫਿਰ ਤਾਂ ਸਾਰੇ ਹੀ ਆ। ਤਾਂ ਜਿਸ ਤਰੀਕੇ ਨਾਲ ਫਿਰ ਨਵਜੋਤ ਸਿੱਧੂ ਦਾ ਨਾਂ ਇਹਦੇ ਵਿੱਚ ਨਹੀਂ ਆਇਆ, ਉਹ ਤੋਂ ਸਾਫ਼ ਇਹ ਜ਼ਾਹਿਰ ਹੋ ਗਿਆ ਕਿ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਨਵਜੋਤ ਸਿੱਧੂ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਕੋਈ ਮਨਾਉਣਾ ਨਾ ਕਿਸੇ ਨੇ ਮਨਾਉਣਾ ਤੇ ਨਾ ਹੀ ਕੋਈ ਮਨਾਉਣ ਦੀ ਕੋਈ ਲੋੜ ਸਮਝਦਾ ਪਿਆ। ਅੱਜ ਜਿਹੜੀ ਆ 15 ਮਈ ਹੋ ਗਈ ਆ, ਠੀਕ 15 ਦਿਨ ਬਾਕੀ ਰਹਿ ਗਏ ਆ। ਤਾਂ ਜੇਕਰ ਚੋਣ ਪ੍ਰਚਾਰ ਵਿੱਚ ਨਵਜੋਤ ਸਿੱਧੂ ਦੀ ਲੋੜ ਹੁੰਦੀ ਕਿ ਜਿਸ ਤਰੀਕੇ ਨਾਲ ਹੁਣ ਚੋਣ ਪ੍ਰਚਾਰ ਹੌਲੀ ਹੌਲੀ ਸਿਖਰ ਵੱਲ ਵਧ ਰਿਹਾ, ਤਾਂ ਕੱਲ੍ਹ ਦੀ ਲਿਸਟ ਵਿੱਚ ਉਹਨਾਂ ਦਾ ਨਾਂ ਜਿਹੜਾ ਜ਼ਰੂਰ ਬਕਾਇਦਾ ਤੌਰ ਤੇ ਚੇਅਰਮੈਨ ਦੇ ਰੂਪ 'ਚ ਹੁੰਦਾ ਜਾਂ ਕਿਸੇ ਸੀਨੀਅਰਟੀ ਦੇ ਹਿਸਾਬ ਦੇ ਨਾਲ ਉਹਨਾਂ ਦਾ ਨਾਮ ਜ਼ਰੂਰ ਦਰਜ ਹੋਣਾ ਸੀ। ਪਰ ਸ਼ਾਇਦ ਕਾਂਗਰਸ ਪਾਰਟੀ ਨੇ ਪੂਰਨ ਤੌਰ ਤੇ ਹੁਣ ਇਹ ਫੈਸਲਾ ਕਰ ਲਿਆ ਕਿ ਨਵਜੋਤ ਸਿੱਧੂ ਨੂੰ ਆਪਾਂ ਇਸ ਚੋਣ ਮੁਹਿੰਮ ਦਾ ਹਿੱਸਾ ਉਹਨਾਂ ਦੇ ਇੰਡੀਵਿਜੂਅਲ ਤੌਰ ਤੇ ਨਹੀਂ ਬਣਾਉਣਾ। ਹੁਣ ਪ੍ਰਸ਼ਨ ਆ ਗਿਆ ਨਵਜੋਤ ਸਿੱਧੂ ਦਾ ਕਿ ਨਵਜੋਤ ਸਿੱਧੂ ਨੂੰ ਹੁਣ ਕੀ ਕਰਨਾ ਚਾਹੀਦਾ। ਦੇਖੋ, ਬੀਤੇ ਲੰਮੇ ਸਮੇਂ ਤੋਂ ਨਵਜੋਤ ਸਿੱਧੂ ਆਪਣੇ ਘਰੇਲੂ, ਖਾਸ ਤੌਰ ਤੇ ਜਿਸ ਤਰੀਕੇ ਨਾਲ ਉਹਨਾਂ ਦੀ ਪਤਨੀ ਇਸ ਵੇਲੇ ਪੀੜਤ ਨੇ, ਉਹਨਾਂ ਦੀਆਂ ਫੋਟੋਆਂ ਬੜੀਆਂ ਭਾਵਪੂਰਤ ਆਉਂਦੀਆਂ ਨੇ, ਕਈ ਵਾਰੀ ਵੇਖ ਕੇ ਵੀ ਮਨ ਇਮੋਸ਼ਨਲ ਜਿਹੜਾ ਹੋ ਜਾਂਦਾ। ਤੇ ਦੂਜੇ ਪਾਸੇ ਉਹ ਬੰਦਾ ਇਸ ਵੇਲੇ ਆਪਣੇ ਕੰਮ ਕਾਰਾਂ 'ਚ ਲੱਗਾ। ਭਵਿੱਖ ਦੀ ਰਣਨੀਤੀ ਨੂੰ ਲੈ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਉਸ ਦਿਨ ਗੱਲ ਕੀਤੀ ਕਿ ਜੇਕਰ ਕਾਂਗਰਸ ਪਾਰਟੀ ਉਹਨਾਂ ਨੂੰ ਸੱਦਦੀ, ਹਾਈਕਮਾਨ ਸੱਦਦੀ ਹੈ, ਤਾਂ ਫਿਰ ਤਾਂ ਮੈਂ ਉਹਨਾਂ ਦੇ ਨਾਲ ਹਾਂ। ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਇਹਨਾਂ ਨਾਲ ਮੈਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰਨੀ, ਕਿਉਂਕਿ ਮੇਰੇ ਵੱਲੋਂ ਜਿਹੜਾ ਵੀ ਕਾਰਵਾਈ ਕੀਤੀ ਜਾਂਦੀ ਇਹ ਹਮੇਸ਼ਾ ਉਸ ਨੂੰ ਵਿਰੋਧ ਦੀ ਨਜ਼ਰ ਨਾਲ ਵੇਖਦੇ ਆ। ਤਾਂ ਸੁਖਵਿੰਦਰ ਜੀ, ਅਜਿਹੀ ਸਥਿਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਜ਼ਰੂਰ ਸੋਚਣਾ ਪਏਗਾ ਔਰ ਸੋਚੇਗਾ ਵੀ ਉਹ, ਕਿਉਂਕਿ ਘਰ ਬੈਠਣ ਵਾਲਾ ਵਿਅਕਤੀ ਹੈ ਨਹੀਂ ਕਿ ਜਿਸ ਤਰੀਕੇ ਨਾਲ ਠੀਕ ਆ ਹੁਣ ਸਮੇਂ ਦੀਆਂ ਸਥਿਤੀਆਂ ਇਸ ਵੇਲੇ ਉਹਨਾਂ ਦੇ ਹੱਕ 'ਚ ਨਹੀਂ ਹਨ। ਜਦੋਂ ਬੰਦਾ ਪਰਿਵਾਰਕ ਤੌਰ ਤੇ ਏਡਾ ਟੁੱਟਿਆ ਹੋਵੇ ਤਾਂ ਫਿਰ ਉਸ ਵੇਲੇ ਸੁਖਵਿੰਦਰ ਜੀ ਸਿਆਸਤਾਂ ਜਾਂ ਬਾਹਰ ਦੀਆਂ ਜ਼ਿੰਮੇਵਾਰੀਆਂ ਬੰਦਾ ਤਲਾਂਜਲੀ ਦੇ ਕੇ ਸਿਰਫ ਤੇ ਸਿਰਫ ਆਪਣੇ ਘਰ ਨੂੰ ਸਮਰਪਿਤ ਹੁੰਦਾ। ਤਾਂ ਪਰ ਇਹ ਸਥਿਤੀਆਂ ਬਦਲਣੀਆਂ ਨੇ, ਸਮਾਂ ਬਹੁਤਾ ਵੱਡਾ ਇੱਕ ਜ਼ਖਮ ਭਰ ਦਿੰਦਾ, ਵੱਡੇ ਤੋਂ ਵੱਡਾ ਜ਼ਖਮ ਭਰ ਦਿੰਦਾ, ਸਥਿਤੀਆਂ ਚੇਂਜ ਹੋਣਗੀਆਂ। ਤਾਂ ਉਸ ਸਮੇਂ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਨਵਜੋਤ ਸਿੱਧੂ ਆਪਣੀ ਇਸ ਨਜ਼ਰ ਅੰਦਾਜ਼ੀ ਨੂੰ ਕਾਂਗਰਸ ਹਾਈਕਮਾਨ ਵੱਲੋਂ ਏਡੀ ਛੇਤੀ ਫਿਰ ਭੁੱਲ ਜਾਣ। ਜ਼ਰੂਰ ਉਹ ਭਵਿੱਖ ਦੇ ਵਿੱਚ ਉਹ ਫੈਸਲਾ ਉਹ ਲੈਣਗੇ ਫੈਸਲਾ, ਕਿਉਂਕਿ ਹਮੇਸ਼ਾ ਉਹ ਇੰਨੀ ਗੱਲ ਕਹਿੰਦੇ ਰਹੇ ਆ ਕਿ ਮੈਂ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਦਾ ਵਫਾਦਾਰ ਸਿਪਾਹੀ ਆ। ਤੇ ਜੇਕਰ ਪ੍ਰਿਯੰਕਾ ਗਾਂਧੀ ਜਾਂ ਰਾਹੁਲ ਗਾਂਧੀ ਵੱਲੋਂ ਹੀ ਹੁਣ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ, ਤਾਂ ਫਿਰ ਸਿਪਾਹੀ ਨੇ ਫਿਰ ਵਫਾਦਾਰੀ ਵਿਖਾਉਣ ਦਾ ਕੀ ਕਰਨਾ, ਅਗਲਿਆਂ ਨੇ ਵੀ ਰਾਜਨੀਤੀ ਕਰਨੀ ਆ। ਤਾਂ ਹੋ ਸਕਦਾ ਕਿ ਪੰਜਾਬ ਦੇ ਵਿੱਚੋਂ ਫਿਰ ਅਜਿਹਾ ਫਰੰਟ ਇੱਕ ਬਣਾਉਣ ਜਿਹੜਾ ਇੱਕ ਖੇਤਰੀ ਪਾਰਟੀ ਦੀ ਜਿਹੜੀ ਪੰਜਾਬ ਦੇ ਵਿੱਚ ਅਣਹੋਂਦ ਮਹਿਸੂਸ ਹੋ ਰਹੀ ਆ ਉਸ ਨੂੰ ਪੂਰਾ ਕਰ ਸਕਣ।
ਕਿਉਂਕਿ ਬਾਕੀ ਸਪਸ਼ਟ ਰੂਪ 'ਚ ਤਾਂ ਉਹ ਕਹਿ ਚੁੱਕੇ ਆ ਕਿ ਮੈਂ ਕਿਸੇ ਪਾਰਟੀ ਹੋਰ ਪਾਰਟੀ 'ਚ ਨਹੀਂ ਜਾਣਾ, ਪਰ ਹਾਂ ਇਹ ਉਹਨਾਂ ਦੇ ਵਾਸਤੇ ਸਮੀਕਰਨ ਜਾਂ ਰਸਤੇ ਜ਼ਰੂਰ ਖੁੱਲੇ ਆ ਕਿ ਉਹ ਆਪਣੇ ਪੱਧਰ ਤੇ ਕੋਈ ਆਪਣੀ ਪਾਰਟੀ ਤਾਂ ਬਣਾ ਸਕਦੇ, ਕੋਈ ਫਰੰਟ ਬਣਾ ਸਕਦੇ ਆ ਜਿਹੜਾ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੀਆਂ ਮੰਗਾਂ ਦੀ ਗੱਲ ਕਰੇ। ਹਾਂ, ਇਹ ਤਾਂ ਹੁਣ ਸਮਾਂ ਦੱਸੇਗਾ। ਬਾਕੀ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਨਵਜੋਤ ਸਿੱਧੂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ, ਕਾਂਗਰਸ ਪਾਰਟੀ ਨੂੰ ਇਸ ਦੀ ਭਾਰੀ ਕੀਮਤ ਜਿਹੜੀ ਆ ਚੁਕਾਉਣੀ ਜ਼ਰੂਰੀ ਆ, ਜ਼ਰੂਰ ਪੈ ਸਕਦੀ ਆ, ਭਾਵੇਂ ਉਹ ਨੈਸ਼ਨਲ ਪੱਧਰ ਤੇ ਹੋਵੇ ਤੇ ਚਾਹੇ ਉਹ ਪੰਜਾਬ ਦੇ ਪੱਧਰ ਤੇ ਹੋਵੇ। ਜੀ
ਬਿਲਕੁਲ। ਚਲੋ ਉਧਰ ਆਪਾਂ ਗੱਲ ਕਰ ਲਈਏ ਕਾਂਗਰਸ ਦੀ। ਲੁਧਿਆਣਾ ਸੀਟ ਤੋਂ ਆਪਾਂ ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਉੱਥੇ ਖੱਲਰ ਜਿਹਾ ਪੈਂਦਾ ਨਜ਼ਰ ਆ ਰਿਹਾ। ਸਿਮਰਜੀਤ ਸਿੰਘ ਬੈਂਸ ਦੇ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਮਗਰੋਂ ਕਾਂਗਰਸ ਦੇ ਵਿੱਚ ਖੱਲਰ ਪੈ ਗਿਆ। ਲੁਧਿਆਣਾ ਕਾਂਗਰਸ ਜਿਹੜੀ ਆ ਉਹ ਬਹੁਤ ਨਾਰਾਜ਼ ਨਜ਼ਰ ਆ ਰਹੀ ਆ, ਵਰਕਰ ਤੋਂ ਲੈ ਕੇ ਲੀਡਰਸ਼ਿਪ ਦੇ ਕਰਕੇ। ਔਰ ਅੱਜ ਖਬਰਾਂ ਲੱਗੀਆਂ ਨੇ ਭਾਰਤ ਭੂਸ਼ਣ ਆਸ਼ੂ ਦੇ ਸੰਬੰਧ ਦੇ ਵਿੱਚ ਵੀ ਕਿ ਭਾਰਤ ਭੂਸ਼ਣ ਆਸ਼ੂ ਵੀ ਜਿਹੜੇ ਆ ਉਹ ਥੋੜਾ ਜਿਹਾ ਨਾਰਾਜ਼ ਹੋਏ ਆ ਇਸ ਗੱਲ ਨੂੰ ਲੈ ਕੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਆਪਾਂ ਕਦੇ ਸਮਰਥਕ ਨਹੀਂ ਰਹੇ ਅਣਖੀ ਸਾਹਿਬ, ਪਰ ਭਾਰਤ ਭੂਸ਼ਣ ਆਸ਼ੂ ਦਾ ਸਟੈਂਡ ਇੱਥੇ ਬਿਲਕੁਲ ਸਹੀ ਕਹਿੰਦੇ ਲਿਆ ਜਾ ਰਿਹਾ। ਉਹ ਕਹਿੰਦੇ ਕਿ ਜੇਕਰ ਸਾਡਾ ਵਰਕਰ ਖੁਸ਼ ਨਹੀਂ ਸਿਮਰਜੀਤ ਸਿੰਘ ਬੈਂਸ ਦੇ ਨਾਲ, ਜੋ ਖਬਰਾਂ ਅੱਜ ਲੱਗੀਆਂ ਨੇ, ਤਾਂ ਫਿਰ ਭਾਰਤ ਭੂਸ਼ਣ ਆਸ਼ੂ ਵਰਕਰਾਂ ਦੇ ਖਿਲਾਫ ਜਾ ਕੇ ਕਿਵੇਂ ਖੜ ਸਕਦੇ ਆ? ਕਹਿੰਦੇ ਕਿ ਮੈਂ ਦਿੱਲੀ ਦੀ ਕਾਂਗਰਸ ਦੇ ਨਾਲ ਉਦਾਂ ਨਾਲ। ਤਾਂ ਇਹ ਗੱਲ ਕਹੀ ਹੈ। ਤਾਂ ਹੁਣ ਕਾਂਗਰਸ ਦੀ ਲੀਡਰਸ਼ਿਪ ਲੁਧਿਆਣੇ ਦੀ ਨਾਰਾਜ਼ ਹੈ, ਕਾਂਗਰਸ ਦਾ ਵਰਕਰ ਲੁਧਿਆਣੇ ਦਾ ਸਿਮਰਜੀਤ ਸਿੰਘ ਬੈਂਸ ਦੇ ਨਾਲ ਨਾਰਾਜ਼ ਹੈ, ਤਾਂ ਫਿਰ ਰਾਜਾ ਵੜਿੰਗ ਦੇ ਲਈ ਮੁਸ਼ਕਲਾਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ, ਜਾਂ ਫਿਰ ਪੁਨਰ ਵਿਚਾਰ ਜਿਹੜਾ ਇਹਦਾ ਤੇ ਵਿਚਾਰ ਕਰਨਾ ਬਣਦਾ ਹੈ ਕਿ ਭਾਈ ਸਿਮਰਜੀਤ ਸਿੰਘ ਬੈਂਸ ਦਾ ਜਿਹੜਾ ਉਹਨਾਂ ਨੂੰ ਲੈਣ ਦਾ ਫੈਸਲਾ ਗਲਤ ਆ ਜਾਂ ਸਹੀ ਆ, ਇਹ ਗੱਲ ਜਿਹੜੀ ਦੇਖਣੀ ਬਣਦੀ ਹੈ। ਪਰ ਮੈਨੂੰ ਜੋ ਲੱਗਦਾ ਨਿੱਜੀ ਤੌਰ ਤੇ, ਜਾਂ ਗੱਲ ਕਰ ਲਈਏ ਕਿ ਉੱਥੇ ਆਪਾਂ ਫਿਰਦੇ ਤੁਰਦੇ ਰਹੇ ਹਾਂ ਦੋ ਤਿੰਨ ਦਿਨਾਂ ਦੇ ਵਿੱਚ, ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਨੂੰ ਨਾ ਮਨਾਉਣ ਦੇ ਵਿੱਚ ਨਾਕਾਮਯਾਬ ਰਹੇ ਆ। ਔਰ ਜੇ ਮੈਂ ਲੁਧਿਆਣੇ ਦੀ ਜਿਵੇਂ ਗਰਾਊਂਡ ਰਿਪੋਰਟ ਦੀ ਗੱਲ ਕਰਾਂ ਤਾਂ ਮੈਂ ਦੋ ਤਿੰਨ ਦਿਨ ਉੱਥੇ ਰਿਹਾ ਜਿੱਦਣ ਦੇ ਸਿਮਰਜੀਤ ਬੈਂਸ ਪਾਰਟੀ ਦੇ ਵਿੱਚ ਆਏ ਆ, ਤਾਂ ਲੁਧਿਆਣੇ ਦੇ ਵਰਕਰ ਤੋਂ ਲੈ ਕੇ ਲੁਧਿਆਣੇ ਦੀ ਸੀਨੀਅਰ ਲੀਡਰਸ਼ਿਪ ਤੱਕ ਜਿਹੜੀ ਹੈ ਉਹ ਨਾਰਾਜ਼ ਹੈ, ਔਰ ਉਹ ਇਸ ਗੱਲ ਨੂੰ ਲੈ ਕੇ ਖਾਸੀ ਸਖਤ ਨਾਰਾਜ਼ ਹੈ ਕਿ ਸਿਮਰਜੀਤ ਸਿੰਘ ਬੈਂਸ ਨੂੰ ਅਜਿਹੇ ਅਕਸ ਵਾਲੇ ਬੰਦੇ ਨੂੰ ਕਿਉਂ ਲਿਆ ਗਿਆ ਪਾਰਟੀ ਦੇ ਅੰਦਰ। ਤਾਂ ਰਾਜਾ ਵੜਿੰਗ ਦੇ ਲਈ ਮੁਸੀਬਤਾਂ ਪੈਦਾ ਹੋ ਸਕਦੀਆਂ ਨੇ, ਪੁਨਰ ਵਿਚਾਰ ਕਰਨਾ ਚਾਹੀਦਾ। ਤਾਂ ਉੱਥੇ ਸਥਿਤੀਆਂ ਰਾਜਾ ਵੜਿੰਗ ਦੇ ਵਾਸਤੇ ਮੁਸ਼ਕਲਾਤਾਂ ਭਰੀਆਂ ਹੋ ਗਈਆਂ ਨੇ। ਕਿਵੇਂ ਦੇਖਦੇ ਹੋ?
ਸਿੱਧੂ ਸਾਹਿਬ, ਜਦੋਂ ਤੇ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ ਨੇ, ਉਹਨਾਂ ਦੇ ਬੜੇ ਇਹੋ ਜਿਹੇ ਫੈਸਲੇ ਸਾਹਮਣੇ ਆਏ ਜਿਨ੍ਹਾਂ ਫੈਸਲਿਆਂ ਨੇ ਪਾਰਟੀ ਨੂੰ ਨੁਕਸਾਨ ਪਹੁੰਚਾਇਆ, ਪਾਰਟੀ ਦੀ ਜਿਹੜੀ ਅਸੀਂ ਕਹਿ ਸਕਦੇ ਕਿ ਸਥਿਤੀ ਨੂੰ ਬਦਲ ਕੇ ਰੱਖ ਦਿੱਤਾ। ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੀ ਕਈ ਆਗੂਆਂ ਨੇ, ਸਿੱਧੂ ਸਾਹਿਬ ਤੁਹਾਨੂੰ ਯਾਦ ਹੋਊਗਾ, ਕਾਂਗਰਸ ਪਾਰਟੀ ਨੂੰ ਛੱਡਿਆ, ਕੋਈ ਬੀਜੇਪੀ 'ਚ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ।
ਤੇ ਹੁਣ ਜਦੋਂ ਆ ਲੁਧਿਆਣੇ ਦੇ ਵਿੱਚ ਸੀਟ ਉਹ ਉਮੀਦਵਾਰ ਚੁਣਨਾ ਸੀ, ਤਾਂ ਉਦੋਂ ਵੀ ਪਹਿਲਾਂ ਪਹਿਲਾਂ ਤਾਂ ਕਹਿੰਦੇ ਕਿ ਭਾਰਤ ਭੂਸ਼ਣ ਆਸ਼ੂ ਦੇ ਨਾਮ ਦੀ ਚਰਚਾ ਸੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਟਿਕਟ ਜਿਹੜੀ ਆ ਲੁਧਿਆਣੇ ਤੋਂ ਦੇ ਦਿੱਤੀ ਜਾਵੇ, ਕਿਉਂਕਿ ਇੱਕ ਹਿੰਦੂ ਚਿਹਰਾ ਨੇ ਤਾਂ ਇੱਕ ਚੰਗਾ ਆਧਾਰ ਜਿਹੜਾ ਉੱਥੇ ਸੀ। ਪਰ ਕਾਂਗਰਸ ਹਾਈਕਮਾਨ ਨੇ ਪਤਾ ਨਹੀਂ ਕਿਹਦੀ ਸਲਾਹ ਦੇ ਉੱਤੇ ਭਾਰਤ ਭੂਸ਼ਣ ਨੂੰ ਸਾਈਡ ਤੇ ਕਰਕੇ ਰਾਜਾ ਵੜਿੰਗ ਨੂੰ ਉੱਥੇ ਉਮੀਦਵਾਰ ਐਲਾਨ ਦਿੱਤਾ ਗਿਆ। ਇਹ ਚੀਜ਼ ਨੂੰ ਕਹਿੰਦੇ ਕਿ ਸਬਰ ਦਾ ਘੁੱਟ ਭਰ ਕੇ ਭਾਰਤ ਭੂਸ਼ਣ ਆਸ਼ੂ ਨੂੰ ਚੁੱਪ ਕਰਕੇ ਕਿ ਚਲੋ ਠੀਕ ਹੈ, ਕੋਈ ਗੱਲ ਨਹੀਂ, ਪਾਰਟੀ ਹਾਈਕਮਾਨ ਦਾ ਫੈਸਲਾ ਸਿਰ ਮੱਥੇ, ਆਪਾਂ ਨਾਲ ਚੱਲਦੇ ਹਾਂ। ਪਰ ਕਿਤੇ ਨਾ ਕਿਤੇ ਉਹਨਾਂ ਦੀ ਨਾਰਾਜ਼ਗੀ ਇਸ ਮੁੱਦੇ ਤੇ ਵੀ ਜਿਹੜੀ ਉਹ ਰਹੀ ਹੈਗੀ ਹੈ। ਤੇ ਸਭ ਤੋਂ ਵੱਡੀ ਸੱਟ ਜਿਹੜੀ ਆ ਭਾਰਤ ਭੂਸ਼ਣ ਆਸ਼ੂ ਨੂੰ ਉਸ ਦਿਨ ਪੈਂਦੀ ਹੈ ਜਿਸ ਦਿਨ ਰਾਜਾ ਵੜਿੰਗ ਉਹਨਾਂ ਨੂੰ ਪੁੱਛੇ ਬਿਨਾਂ ਹੀ ਜਿਹੜਾ ਬੈਂਸ ਭਰਾਵਾਂ ਨੂੰ ਲੈ ਕੇ ਉੱਥੇ ਦਿੱਲੀ ਪਹੁੰਚ ਜਾਂਦਾ ਤੇ ਉੱਥੇ ਜੁਆਇਨਿੰਗ ਜਿਹੜੀ ਆ ਰਾਹੁਲ ਗਾਂਧੀ ਦੀ ਮੌਜੂਦਗੀ 'ਚ ਕਰਾ ਦਿੰਦਾ। ਹੁਣ ਸਿੱਧੂ ਸਾਹਿਬ, ਇਹ ਘਟਨਾ ਇੱਕ ਛੋਟੀ ਘਟਨਾ ਨਹੀਂ ਹੈ। ਪੰਜਾਬ ਕਾਂਗਰਸ ਦਾ ਸੀਨੀਅਰ ਮੰਤਰੀ ਹੋਵੇ, ਸੀਨੀਅਰ ਨੇਤਾ ਹੋਵੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਗੱਲ ਕਰਦੇ ਕਿ ਭਾਰਤ ਭੂਸ਼ਣ ਆਸ਼ੂ ਦੇ ਹੀ ਸਮਰਥਕ ਨਹੀਂ ਹੈਗੇ, ਪਰ ਜਿਹੜੀਆਂ ਸਥਿਤੀਆਂ ਬਚਣਗੀਆਂ ਉਹਨਾਂ ਸਥਿਤੀਆਂ ਦੇ ਅੰਤਰਗਤ ਗੱਲ ਕਹਿਣੀ ਪਊਗੀ ਕਿ ਬੰਦਾ ਸੀਨੀਅਰ ਮੰਤਰੀ ਹੋਵੇ, ਸੀਨੀਅਰ ਕਾਂਗਰਸੀ ਹੋਵੇ, ਤਾਂ ਉਹਨੂੰ ਪੁੱਛਣ ਦੀ ਬਜਾਏ ਜਾਂ ਉਸ ਨੂੰ ਭਰੋਸੇ ਵਿੱਚ ਲਏ ਬਿਨਾਂ ਹੀ ਤੁਸੀਂ ਇਸ ਬੰਦੇ ਦੀ ਜੁਆਇਨਿੰਗ, ਜੇਕਰ ਰਾਜਾ ਵੜਿੰਗ ਸਿਮਰਨਜੀਤ ਬੈਂਸ ਦੀ ਕਾਂਗਰਸ ਵਿੱਚ ਜੁਆਇਨਿੰਗ ਕਰਵਾ ਦਿੰਦਾ, ਤਾਂ ਸੁਭਾਵਿਕ ਹੈ ਕਿ ਇਸ ਗੱਲ ਦਾ ਗੁੱਸਾ ਜਾਂ ਇਸ ਗੱਲ ਦਾ ਆਕਰੋਸ਼ ਜਿਹੜਾ ਪਾਰਟੀ ਦੇ ਵਰਕਰਾਂ 'ਚ ਵੀ ਹੋਏਗਾ, ਭਾਰਤ ਭੂਸ਼ਣ ਆਸ਼ੂ ਦੇ ਸਮਰਥਕਾਂ 'ਚ ਵੀ ਹੋਏਗਾ ਤੇ ਭਾਰਤ ਭੂਸ਼ਣ ਆਸ਼ੂ ਵਿੱਚ ਵੀ ਹੋਏਗਾ। ਨਿੱਜੀ ਪੱਧਰ ਤੇ ਸਿਮਰਨਜੀਤ ਸਿੰਘ ਬੈਂਸ ਨਾਲ ਕਿਸੇ ਦਾ ਵਿਰੋਧ ਹੋਵੇ ਜਾਂ ਨਾ ਹੋਵੇ, ਪਰ ਬੀਤੇ ਸਮੇਂ 'ਚ ਜਿਹੋ ਜਿਹੇ ਉਹਨਾਂ ਦੇ ਕਾਰੇ ਰਹੇ ਆ, ਚਾਹੇ ਉਹ ਬੈਨੀਪਾਲ ਨੂੰ ਕੁੱਟਣ ਦਾ ਮਸਲਾ ਹੋਵੇ, ਚਾਹੇ ਉਸ ਬੀਬੀ ਦੀ ਬੇਇੱਜ਼ਤੀ ਕਰਨ ਦਾ ਮੁੱਦਾ ਹੋਵੇ ਜਿਹਦੇ ਉੱਤੇ ਬਾਰ-ਬਾਰ ਜਿਹੜੇ ਪ੍ਰਸ਼ਨ ਉੱਠਦੇ, ਜਿਹਦੇ ਤਹਿਤ ਉਹ ਬੰਦਾ ਅੰਦਰ ਵੀ ਰਹਿ ਕੇ ਆਇਆ ਹੋਵੇ, ਤੇ ਉਹ ਵਿਅਕਤੀ ਜਾ ਕੇ ਰਾਹੁਲ ਗਾਂਧੀ ਨਾਲ ਜਦੋਂ ਹੱਥ ਮਿਲਾ ਲੇ, ਰਾਹੁਲ ਗਾਂਧੀ ਉਹਨੂੰ ਹਾਰ ਪਾ ਦੇਵੇ, ਪਾਰਟੀ ਜੁਆਇਨ ਕਰਾ ਲੇ, ਤਾਂ ਸੁਖਵਿੰਦਰ ਜੀ ਫਿਰ ਉਹਨਾਂ ਵਰਕਰਾਂ ਦੇ ਮਨਾਂ ਤੇ ਕੀ ਬੀਤੂਗਾ ਜਿਨ੍ਹਾਂ ਨੇ ਲੰਮਾ ਸਮਾਂ ਜਿਹੜਾ ਦਰੀਆਂ ਵਿਛਾਈਆਂ ਹੋਣ, ਪਾਰਟੀ ਦੇ ਹੱਕ ਦੇ ਵਿੱਚ ਲਾਮਬੰਦੀ ਜ਼ਬਰਦਸਤ ਤਰੀਕੇ ਨਾਲ ਕੀਤੀ ਹੋਵੇ, ਫਿਰ ਤਾਂ ਗੁੱਸਾ ਜਿਹੜਾ ਬਣਨਾ ਹੀ ਬਣਨਾ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਰਾਜਾ ਵੜਿੰਗ 2019 ਦੀ ਚੀਜ਼ ਨੂੰ ਲੈ ਕੇ ਤੁਰ ਪਏ ਕਿ ਹਾਂ ਵੀ 3 ਲੱਖ ਤੋਂ ਵੱਧ ਵੋਟਾਂ ਜਿਹੜੀਆਂ ਸਿਮਰਨਜੀਤ ਸਿੰਘ ਬੈਂਸ ਨੇ ਲਈਆਂ ਸੀ। ਆਪਾਂ ਅੱਜ ਤੋਂ 2 ਦਿਨ ਪਹਿਲਾਂ ਵੀ ਗੱਲ ਕੀਤੀ ਕਿ ਹੁਣ 2024 ਹੈਗਾ, ਹੁਣ ਮੁਕਾਬਲਾ 5 ਕੋਨਾ ਆ, ਹੁਣ ਸਿਮਰਨਜੀਤ ਸਿੰਘ ਬੈਂਸ ਦੀ ਉਹ ਸਥਿਤੀ ਨਹੀਂ ਰਹੀ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਬੈਂਸ ਦਾ ਵਿਰੋਧ ਜਿਹੜਾ ਲੁਧਿਆਣੇ ਦੇ ਵਿੱਚ ਇਹਨਾਂ ਦੋ ਚੀਜ਼ਾਂ ਨੂੰ ਲੈ ਕੇ ਹੁੰਦਾ ਹੋਵੇ, ਲੋਕ ਨਾਰਾਜ਼ ਹੋਣ, ਕਾਂਗਰਸੀ ਵਰਕਰ ਨਾਰਾਜ਼ ਹੋਣ, ਤੇ ਫਿਰ ਉਸੇ ਬੰਦੇ ਨੂੰ ਤੁਸੀਂ ਕਾਂਗਰਸੀ ਦੇ ਵਿੱਚ ਸ਼ਾਮਲ ਕਰਾ ਦਿਓ, ਉਹ ਵਰਕਰ, ਉਹ ਨੇਤਾ ਕਿਸ ਤਰੀਕੇ ਨਾਲ ਇਸ ਗੱਲ ਨੂੰ ਟਾਲਰੇਟ ਕਰਨਗੇ? ਤਾਂ ਸ਼ਾਇਦ ਫਿਰ ਇਸ ਦਾ ਖਮਿਆਜਾ ਜਿਹੜਾ ਆ ਉਹ ਰਾਜਾ ਵੜਿੰਗ ਨੂੰ ਜਿਹੜਾ ਝੱਲਣਾ ਪੈ ਸਕਦਾ ਔਰ ਪਵੇਗਾ ਵੀ, ਕਿਉਂਕਿ ਜਿਸ ਤਰੀਕੇ ਨਾਲ ਪਤਾ ਲੱਗਾ ਕਿ ਭਾਰਤ ਭੂਸ਼ਣ ਆਸ਼ੂ ਜਿਸ ਦਿਨ ਰਾਜਾ ਵੜਿੰਗ ਟਿਕਟ ਲੈ ਕੇ ਆਏ, ਕੋਈ ਸਵਾਗਤ ਕਰਨ ਵਾਸਤੇ ਨਹੀਂ ਪਹੁੰਚੇ, ਉਹ ਸਾਈਡ ਤੇ ਖਲੋ ਗਏ। ਕਹਿੰਦੇ ਬ੍ਰਹਮ ਮਹਿੰਦਰਾ ਵੀ ਉਹਨਾਂ ਨੂੰ ਮਨਾਉਣ ਆਏ, ਪਰ ਉਹਨਾਂ ਨੂੰ ਮਨਾਉਣ ਦੇ ਵਿੱਚ ਸਫਲ ਨਹੀਂ ਹੋਏ। ਕਹਿਣ ਦਾ ਅਰਥ ਇਹ ਹੈ ਕਿ ਰਾਜਾ ਵੜਿੰਗ ਸਥਿਤੀਆਂ ਜਿਹੜੀਆਂ ਨੇ ਆਪਣੇ ਹੱਥ ਵਿੱਚ ਜ਼ਰੂਰ ਪਲਟਾਉਣ ਦਾ ਕੋਸ਼ਿਸ਼ ਕਰ ਰਹੇ ਆ, ਪਰ ਦਿਨ ਬ ਦਿਨ ਉਹਨਾਂ ਦਾ ਹਰ ਪਾਸਾ ਜਿਹੜਾ, ਹਰ ਦਾਅ ਜਿਹੜਾ ਪੁੱਠਾ ਪੈਂਦਾ ਜਾ ਰਿਹਾ। ਸਿਮਰਨਜੀਤ ਸਿੰਘ ਬੈਂਸ ਨੂੰ ਲੈ ਕੇ ਉਹਨਾਂ ਨੇ ਸੋਚਿਆ ਸੀ ਕਿ ਸ਼ਾਇਦ ਉਹਨਾਂ ਦੀ ਕੰਪੇਨ ਜਿਹੜੀ ਆ ਵਧੀਆ ਤਰੀਕੇ ਨਾਲ ਚੱਲ ਜੇ, ਪਰ ਜੇਕਰ ਭਾਰਤ ਭੂਸ਼ਣ ਆਸ਼ੂ ਵਰਗਾ ਧਾਕੜ ਲੀਡਰ ਜਿਹਦਾ ਲੁਧਿਆਣਾ ਦੇ ਵਿੱਚ ਇੱਕ ਤਗੜਾ ਆਧਾਰ ਹੋਵੇ, ਜੇਕਰ ਉਹੀ ਘਰ ਬੈਠ ਗਿਆ ਤੇ ਸਿਮਰਨਜੀਤ ਸਿੰਘ ਬੈਂਸ ਵਰਗੇ ਬੰਦੇ ਨੂੰ ਰਾਜਾ ਵੜਿੰਗ ਲਈ ਫਿਰਦਾ, ਤਾਂ ਸੁਖਵਿੰਦਰ ਜੀ ਫਿਰ ਸਥਿਤੀਆਂ ਜਾਂ ਨਤੀਜੇ ਕਿਹੋ ਜਿਹੇ ਹੋਣਗੇ, ਇਹ ਫਿਰ 4 ਜੂਨ ਨੂੰ ਪਤਾ ਲੱਗ ਜਾਏਗਾ। ਏਡੀ ਸੌਖੀ ਜੰਗ ਰਾਜਾ ਵੜਿੰਗ ਵਾਸਤੇ ਹੁਣ ਰਹੀ ਨਹੀਂ, ਜਿਸ ਤਰੀਕੇ ਨਾਲ ਰਾਜਾ ਵੜਿੰਗ ਹੋਣਾਂ ਨੇ ਸਿਮਰਜੀਤ ਸਿੰਘ ਬੈਂਸ ਨੂੰ ਲੈ ਕੇ ਇਸ ਮੈਦਾਨ ਵਿੱਚ ਉਤਰੇ ਆ। ਹੁਣ ਸਥਿਤੀਆਂ ਸੁਖਵਿੰਦਰ ਜੀ ਉਹੋ ਜਿਹੀਆਂ ਰਹੀਆਂ ਨਹੀਂ, ਉਹ ਸਮੀਕਰਨ ਜ਼ਰੂਰ ਬਦਲੇ ਜੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।